ਲੈ ਵਧੀਆ, ਡੀਪੂ ਵਾਲਿਆਂ ਨੇ ਤਾਂ ਭਾਅ ਕਰਕੇ ਲੀੜੇ ਦੇਤੇ ਵਧੀਆ, ਨਾ ਤਾਂ ਛੌਲ ਦੇਤੇ ਤੇ ਨਾਲੇ ਛੂਟ ਦੇਤੇ ਰਾਜਵੀਰ ਵਾਸਤੇ। ਤੇ ਚੱਲ ਮੇਰੇ ਤਾਂ ਪਿਲਛਣ ਆਈ ਸੀ ਤੇ ਮੈਂ ਤਾਂ ਆਪਦੀ ਪਿਲਛਣ ਚੋਂ ਵਧੀਆ ਜਵਾਕੜੀ ਨੂੰ ਲੀੜੇ ਲਿਆਤੇ। ਹੁਣ ਚੱਲ ਇੱਧਰ ਹੀ ਧਰ ਦੂੰਗੀ ਰਜਾ ਕੇ ਬੈਠਕ ਚ, ਹਰਪ੍ਰੀਤ ਨੂੰ ਪਤਾ ਹੀ ਨਾ ਲੱਗੇ। ਤੇ ਫੇਰ ਕਰ ਦੂੰਗੀ ਫੋਨ ਰਾਜਵੀਰ ਨੂੰ ਤੇ ਆਪਦੇ ਬਸ ਉਹਦੀ ਆ ਜੂਗੀ ਤੇ ਉਹਦੀ ਜਰਕ ਨੇ ਲੈ ਕੇ ਵਗ ਜੂਗੀ। ਚੱਲ ਮੇਰੀ ਪਿਲਛਣ ਆਈ ਸੀ, ਮੈਂ ਚੱਲ ਕੁੜੀ ਨੂੰ ਲੀੜੇ ਲਿਆ ਤੇ ਚੱਲ ਨਾਲੇ ਮੇਰਾ ਪੁੰਨ ਹੋ ਜਾਂਦਾ ਹੈਗਾ। ਉਹੀ ਗੱਲ ਮੰਗੂ, ਚੱਲ ਹੁਣ ਤਾਂ ਨਹੀਂ ਪੁੰਨ ਹੁੰਦਾ, ਐ ਪੁੰਨ ਹੋ ਜਾਂਦਾ। ਆ ਲੁਕੋ ਦਿਆਂ, ਹਰਪ੍ਰੀਤ ਤਾਂ ਹੀ ਨਹੀਂ ਪਤਾ ਕਦੋਂ ਆ ਕੇ ਇੱਥੇ ਹੱਥ ਮਾਰ ਲੇ। ਚੱਲ ਆ ਤਾਂ ਰਾਜਵੀਰ ਹੁਣੀ ਜਾਊਗੀ। ਐ ਤਾਂ ਮੈਂ ਉਹਦੀ ਮੇਰੇ ਨਾਲ ਪਹਿਲਾਂ ਵੀ ਗੱਲ ਹੋਈ ਸੀ ਉਹਦੇ ਨਾਲ, ਉਹ ਕਹਿੰਦੀ ਕੋਈ ਨਾ ਬੇਬੇ ਤੂੰ ਲਿਆ ਕੇ ਰੱਖ ਲਈ ਤੇ ਮੈਂ ਤਾਂ ਬਸ ਤਿਆਰ ਹੀ ਰਹੂੰਗੀ, ਕਦੋਂ ਤੂੰ ਫੋਨ ਕਰਤਾ ਤੇ ਮੈਂ ਤਾਂ ਉਹਦੀ ਆ ਜਾਊਂਗੀ। ਚੱਲ ਕਦੋਂ ਆ ਗਈ, ਮੈਂ ਤਾਂ ਇੱਥੇ ਹੀ ਬਹਾ ਲੂੰਗੀ ਤੇ ਜਰਕ ਦੇਣੇ ਫਲਾ ਪਾ ਕੇ ਝੋਲੇ 'ਚ ਕਿਸੇ 'ਚ ਤੇ ਇੱਧਰ ਹੀ ਭੇਜ ਦੂੰਗੀ। ਚੱਲ ਜੇ ਕੇਰਾ ਮਿਲਣਾ ਹੋਇਆ ਤਾਂ ਕੇਰਾ ਹਰਪ੍ਰੀਤ ਨੂੰ ਉੱਧਰ ਖਾਲੀ ਹੱਥ ਜਾ ਕੇ ਮਿਲ ਆਊਗੀ। ਤੇ ਮੈਂ ਤਾਂ ਹੁਣ ਇੱਥੇ ਹੀ ਧਰਤੀ, ਜੇ ਮੈਂ ਗਾਂਹ ਹਲ ਜਾਂਦੀ ਫਿਰ ਉਹ ਆਖ ਦਿੰਦੀ ਆ ਮੈਨੂੰ ਨਹੀਂ ਲਿਆ ਕੇ ਦਿੱਤੇ, ਤੇ ਫਿਰ ਬਰੋਬਰ ਉਹ ਭਾਲਦੀ ਆ। ਇਹ ਤਾਂ ਚੱਲ ਮੇਰੀ ਪਿਲਛਣ ਆਈ ਸੀ, ਮੈਂ ਉਹ ਚੋਂ ਲਿਆ ਕੇ ਦੇ ਤੇ। ਹੁਣ ਫੋਨ ਕਰਾਂ ਉਹਨੂੰ ਰਾਜਵੀਰ ਨੂੰ ਵੀ ਭਾਈ ਆਪਦੇ ਲੀੜਾ ਕੱਪੜਾ ਲੈ ਜਾ ਚੱਕ ਕੇ।
ਬੇਬੇ।
ਹਾਂ ਭਾਈ।
ਪੈਨਸ਼ਨ ਕਢਾਉਣ ਗਈ ਸੀ, ਕਢਾ ਲਈ?
ਆਈ ਨਹੀਂ ਪੁੱਤ ਪੈਨਸ਼ਨ, ਮੈਂ ਤਾਂ ਚੈੱਕ ਕਰਾ ਕੇ ਖਾਤਾ ਆ ਗਈ ਤੇ ਕਹਿੰਦੇ ਐਤਕੀ ਹਜੇ ਪੈਨਸ਼ਨਾਂ ਪਾਈਆਂ ਹੀ ਨਹੀਂ।
ਅੱਛਾ।
ਹਾਂ, ਪਤਾ ਨਹੀਂ ਕੀ ਗੱਲ ਹੋ ਗਈ, ਕੋਈ ਮਗਰ ਮੂਹਰਾ ਹੋ ਗਿਆ ਭਾਈ ਕਿਸੇ ਗੱਲ ਦਾ ਕੋਈ।
ਬੇਬੇ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਮੈਨੂੰ ਨਾਲ ਲੈ ਚੱਲਿਆ ਕਰ ਭਾਈ, ਮੈਂ ਦੇਖ ਕੇ ਉੱਥੇ ਆਪੇ ਦੇਖ ਲਾਂ। ਮੈਂ ਤਾਂ ਪੜ੍ਹੀ ਆ, ਤੂੰ ਤਾਂ ਅਨਪੜ੍ਹ ਐ।
ਲੈ ਕੇ ਭਾਈ ਕਿ ਮੈਂ ਨਾਲ ਵਗ ਚੱਲਾਂ, ਉਹਦਾ ਜੇ ਭਾਈ ਆਈ ਹੋਈ ਪੈਨਸ਼ਨ ਤਾਂ ਫਿਰ ਉਹ ਤਾਂ ਮੈਨੂੰ ਵੀ ਦੇ ਦੇਣਗੇ, ਫਿਰ ਤੇਰੇ ਜਾਏ ਜੋ ਕਿਹੜਾ ਫਿਰ ਬਾਹਲਾ ਦੇਣਗੇ ਮੈਨੂੰ ਪੈਨਸ਼ਨ।
ਚੱਲ ਮੈਂ ਤਾਂ ਚਾਹ ਧਰੀ ਪਈ ਐ, ਚਾਹ ਬਣੀ ਜਾਂਦੀ ਐ ਤੇ ਆ ਜਾ, ਮੈਂ ਤੈਨੂੰ ਮੰਜਾ ਡਾ ਦਾਨੀ ਉਰੇ ਲਿਆ ਕੇ ਬੈਠਕ ਚੋਂ, ਉਰੇ ਬਹਿ ਜੀ।
ਬੈਠਕ 'ਚ ਨਹੀਂ ਭਾਈ, ਮੈਂ ਤਾਂ ਇੱਥੇ ਹੀ ਬਹਿ ਜਾਊਂਗੀ। ਮੈਂ ਤਾਂ ਕੁਰਸੀ ਲਿਆ ਦੇ, ਮੈਂ ਤਾਂ ਉੱਤੇ ਬਹਿ ਜਾਊਂਗੀ।
ਉਹ ਮੰਜਾ ਡਾ ਲਾ ਨੀ, ਮੰਜੇ ਤੇ ਮਿੰਟ ਪੈ ਜੀ।
ਨਹੀਂ, ਫਿਰ ਆਪਾਂ ਨੂੰ ਹੱਥ ਚੱਕਣਾ ਔਖਾ ਹੋ ਜਾਂਦਾ ਭਾਈ ਮੰਜਾ, ਫਿਰ ਉੱਥੇ ਤੇਲ 'ਚ ਫਿਰ ਤੇਲ ਪਾਣ ਲੱਗ ਜਾ।
ਬੇਬੇ, ਐਡੀ ਕਿੱਡੀ ਕੁ ਗੱਲ ਐ, ਜਦੋਂ ਮੈਂ ਡਾਹੂੰਗੀ ਮੈਂ ਚੱਕ ਵੀ ਲਿਆਉਂਗੀ।
ਨਹੀਂ, ਮੈਂ ਤਾਂ ਇੱਥੇ ਹੀ ਬਹਿ ਜਾਊਂ, ਉਰੇ ਆ ਜਾ ਰਾਜਵੀਰ।
ਨਹੀਂ ਮੈਂ
ਆਹ ਹਰਪ੍ਰੀਤ, ਜੇ ਕੋਈ ਗੱਲ ਕਰਨੀ ਆ ਤਾਂ ਮੇਰੇ ਨਾਲ ਉਰੇ ਆ ਜਾ।
ਹਾਂ ਨਾ, ਰਾਜਵੀਰ ਦਾ ਨਾਂ ਕਿਵੇਂ ਲਈ ਜਾਂਦੀ ਐ ਵਿੱਚ? ਹਰਪ੍ਰੀਤ ਕਹਿੰਦੀ, ਕਹਿੰਦੀ ਰਾਜਵੀਰ।
ਹੁਣ ਲੈ ਫਿਰ ਉਹ ਵੀ ਮੇਰੀ ਧੀ ਹੈਗੀ, ਉਹੀ ਗੱਲ ਵਾਂਗੂ ਐਡੀ ਕਰਕੇ ਵਿਆਹੀ ਹੈਗੀ, ਵਿੱਚ ਤੇਰਾ ਨਾਂ ਆ ਜਾਂਦਾ ਹੈਗਾ, ਵਿੱਚ ਉਹਦਾ ਆ ਜਾਂਦਾ ਰਾਜਵੀਰ ਦਾ, ਫਿਰ ਉਹ ਕੀ ਕੋਈ ਬਗਾਨੀ ਹੈ, ਮੇਰੀ ਧੀ ਹੈਗੀ।
ਚੱਲ ਮੈਂ ਤਾਂ ਐ ਤਾਂ ਕੋਈ ਨਹੀਂ ਕਹਿੰਦੀ ਆ, ਮੈਂ ਕਿਹਾ ਤੂੰ ਔਟਲ ਜੇ ਕਾਤੋਂ ਗਈ ਐ, ਰਾਜਵੀਰ ਕਾਤੋਂ ਕਹੀ ਜਾਂਦੀ ਐ?
ਨਾ ਨਾ, ਉਹ ਮੇਰੇ ਮੂੰਹ 'ਚ ਫੇਰ ਬਸ ਐਂ ਗੱਲ ਚੜੀ ਰਹਿੰਦੀ ਹੈ, ਮੈਂ ਤਾਂ ਕਾਇ ਨਾ ਗਿਣ ਦਿੰਨੀ ਹੈਗੀ।
ਕਿਤੇ ਰਾਜਵੀਰ ਨਾਲ ਤੇਰੀ ਗੱਲ ਤਾਂ ਨਹੀਂ ਹੋਈ ਤਾਂ ਮੂੰਹ ਚੋਂ ਨਿਕਲ ਜਾਵੇ ਨਾ?
ਨਾ ਨਾ, ਹਜੇ ਤਾਂ ਕੋਈ ਗੱਲ ਨਹੀਂ ਹੋਈ ਰਾਜਵੀਰ ਨਾਲ ਤਾਂ। ਹੋ ਬਸ ਮੈਂ ਤੇ ਮਨ ਜੇ ਚ ਐਂ ਕਰਦੀ ਸੀ, ਮੈਂ ਕਿਹਾ ਮੈਂ ਫੋਨ ਲਾ ਲਾਂ, ਚੱਲ ਮੈਂ ਕਿਹਾ ਰਾਜਵੀਰ ਨੂੰ, ਮੈਂ ਕਿਹਾ ਮਿਲ ਜੂਗੀ।
ਅੱਛਾ, ਹਜੇ ਹਜੇ ਠੀਕ ਆ, ਹਜੇ ਤਾਂ ਕੋਈ ਗੱਲ ਨਹੀਂ ਹੋਈ, ਹਜੇ ਕਰਨੀ ਐ।
ਹਾਂ, ਗੱਲ ਕਰਨੀ ਸੀ, ਮੈਂ ਕਿਹਾ ਚੱਲ ਮੈਂ ਫੋਨ ਲਾ ਲੂੰਗੀ, ਮਿਲ ਜੂ ਨਾ।
ਬੇਬੇ, ਜੇ ਪੈਸੇ ਆਏ ਨੇ ਤਾਂ ਮੈਨੂੰ ਹੁਣ ਦੱਸ ਦੇ, ਮੈਂ ਤੈਨੂੰ ਦੱਸਾਂ, ਜੇ ਬਾਅਦ ਚ ਪਤਾ ਲੱਗ ਗਿਆ ਨਾ ਮੈਨੂੰ ਫਿਰ ਦੇਖ ਲਾ।
ਲੈ ਕੁੜੇ, ਜੇ ਆਏ ਹੁੰਦੇ ਫਿਰ ਮੈਂ ਤੈਨੂੰ ਕੋਈ ਨਾ ਸੂਟ ਲਿਆ ਦਿੰਦੀ, ਕੋਈ ਮੈਂ ਤੈਨੂੰ ਛੋਲ ਲਿਆ ਦਿੰਦੀ।
ਹਾਂ
ਕਦੋਂ ਆਈ ਨਹੀਂ, ਫਿਰ ਮੈਂ ਹੁਣ ਕਰਾਂ ਕੀ? ਮੈਂ ਤਾਂ ਖਾਲੀ ਹੱਥ ਆ ਗਈ।
ਬੇਬੇ, ਕਿੱਦਾਂ ਦੀ ਤਾਂ ਤੂੰ ਮੈਨੂੰ ਕਹੀ ਜਾਨੀ ਐ, ਕਈ ਮਹੀਨੇ ਹੋ ਗਏ ਉਹੀ ਗੱਲ। ਪਹਿਲਾਂ ਤਾਂ ਉਹਨੂੰ ਨਹੀਂ ਲਿਆ ਕੇ ਦੇਣ ਦਿੱਤੇ, ਕਹਿੰਦੀ ਭਾਈ ਲਿਆ ਕੇ ਨਾ ਦੇ, ਜਿੱਦੇ ਮੇਰੀ ਪੈਨਸ਼ਨ ਮਿਲ ਗਈ ਮੈਂ ਆਪੇ ਲਿਆ ਦੂੰਗੀ, ਮੈਂ ਆਪਦੇ ਲਿਆਉਂ ਨਾ ਹਰਪ੍ਰੀਤ ਦੇ ਲਿਆਉਂ।
ਚੱਲ
ਆਪ ਤਾਂ ਦੇਖ ਲੈ ਹੁਣ ਮੋਟੇ ਕੱਢ ਕੇ ਪਾ ਲਏ ਆ, ਮੇਰੇ ਤਾਂ ਪਤਲੇ ਸੂਟ ਪਾਏ ਆ ਗਰਮੀ ਵਾਲੇ।
ਚੱਲ ਕੋਈ ਨਾ ਭਾਈ, ਆ ਕਿਤੇ ਚੱਲ ਕੋਈ ਨਾ, ਹੁਣ ਕੋਈ 10 ਦਿਨਾਂ ਨੂੰ ਮਿਲ ਜੂ, 15 ਦਿਨਾਂ ਨੂੰ ਮਿਲ ਜੂਗੀ ਪੈਨਸ਼ਨ, ਉਹਦੇ ਕਿਤੇ ਮਿਲ ਗਈ ਨਾ ਤੇ ਮੈਂ ਤੈਨੂੰ ਲਿਆ ਦੂੰਗੀ ਲੀੜੇ।
ਨਾ 15 ਦਿਨਾਂ ਨੂੰ ਥੋੜੀ ਮਿਲਦੀ ਹੁੰਦੀ ਆ, ਉਹ ਤਾਂ ਅਗਲੇ ਮਹੀਨੇ ਜਾ ਕੇ ਮਿਲੂਗੀ ਹੁਣ।
ਚੱਲ ਕੋਈ ਨਾ, ਫਿਰ ਅਗਲੇ ਮਹੀਨੇ ਫਿਰ ਕੀ ਪਤਾ ਮੈਨੂੰ ਇਕੱਠੀ ਦੇ ਦੇਣ ਪੈਨਸ਼ਨ, ਉਹਦੇ ਲਿਆ ਦੂੰਗੀ ਤੈਨੂੰ ਲੀੜੇ।
ਆਹੋ, ਲਾਰੇ ਲਾਈ ਚੱਲੀ, ਲਾਰੇ ਲਾਰਿਆਂ ਚ ਸਿਆਲ ਟਪਾ ਦੀ। ਇੰਨੇ ਐ ਕਹਿਦੀ ਭਈ ਹੁਣ ਤਾਂ ਸਿਆਲ ਟੱਪ ਗਿਆ, ਹੁਣ ਤਾਂ ਮੋਟੇ ਲੀੜੇ ਕੀ ਕਰਨੇ ਆ? ਹੁਣ ਫੇਰ ਕਿਹੜਾ ਮੈਂ ਸਿਰ 'ਚ ਮਾਰਨੇ ਆ?
ਚੱਲ ਕੋਈ ਨਾ, ਸਿਰ ਚ ਕੇ ਮਾਰਨੇ, ਫਿਰ ਮੈਂ ਤੈਨੂੰ ਮੂਹਰੇ ਗਰਮੀ ਵਾਲੇ ਲਿਆ ਦੂੰਗੀ।
ਹਾਂ। ਬੇਬੇ, ਮੈਨੂੰ ਤਾਂ ਲੋੜ ਨਹੀਂ ਗਰਮੀ ਵਾਲਿਆਂ ਦੀ, ਜਿਹੇ ਜਿਹੇ ਤੂੰ ਸਿਆਲ ਵਾਲੇ ਲੈ ਤੇ ਐਦੂ ਨੂੰ ਤਾਂ ਮੈਂ 4 ਦਿਨ ਛੁੱਟੀਆਂ ਚ ਆਦੇ ਪੇਕੀ ਲੈ ਆਉਂਦੀ, ਆਦੀ ਮਾਂ ਤੋਂ ਦੋ ਛੂਟ ਤਾਂ ਲੈ ਆਉਂਦੀ, ਨਾ ਉਹ ਜਾਣ ਦਿੱਤਾ ਤੇ ਮੈਥੋਂ ਤਾਂ ਭਾਈ ਕੰਮ ਨਹੀਂ ਹੁੰਦਾ।
ਕਦੋਂ ਭਾਈ ਫਿਰ ਹੁਣ ਬਣਦੇ ਹੀ ਨਹੀਂ ਕੰਮ, ਫਿਰ ਮੈਂ ਕੀ ਕਰਾਂ? ਕੋਈ ਇੰਨੀ ਠੰਡ ਹੋਈ ਪਈ ਐ ਕਿ ਮੈਥੋਂ ਭਾਈ ਕਿਉਂ ਇੰਨੇ ਪਸ਼ੂ ਸਾਂਭਦੇ ਆ?
ਨਾ ਫਿਰ ਹੁਣ ਇੱਥੇ ਠੰਡ ਚ ਆ ਇੱਥੇ ਬੈਠੀ ਆਂਗੀ ਆ ਕੇ ਪੌੜੀਆਂ ਤੇ ਠੰਡ ਲਾ ਲੇਂਗੀ। ਜੇ ਮੰਜਾ ਲਿਆ ਕੇ ਹੁੰਦੀ ਕੋਈ ਮੰਜੇ ਤੇ ਮੈਂ ਬੈਠੀ।
ਨਾ ਕੋਈ ਨਾ, ਮੈਂ ਤਾਂ ਇੱਥੇ ਹੀ ਬਹਿ ਜੂ, ਮੰਜੇ ਨੂੰ ਕੀ ਐ, ਫਿਰ ਹੱਥ ਨੇ ਆਪਾਂ ਚੱਕਦੀਆਂ ਫਿਰਾਂਗੇ ਸੱਸ ਨੂੰ, ਆਪਣੇ ਕੰਮ ਵੱਧ ਜਾਂਦਾ ਗਾ।
ਚੰਗਾ ਭਾਈ ਫਿਰ ਚੰਗਾ, ਮੈਂ ਚਾਹ ਲਿਆਉਣੀ ਆਂਗੀ, ਇੱਥੇ ਬਹਿ ਕੇ ਪੀ ਲਈ ਹੁਣ। ਚੰਗਾ, ਇੱਥੇ ਹੀ ਬਹਿ ਜਾ ਕਰ ਬਾਥਰੂਮਾਂ ਕੋਲੇ, ਨਾ ਸਮੈਲ ਵਧੀਆ ਆਉਂਦੀ ਆ ਉਰੇ।
ਕੋਈ ਨਾ, ਇੱਥੇ ਪੀ ਲੂੰਗੀ ਮੈਂ ਤਾਂ, ਤੂੰ ਚਾਹ ਕਰ ਲਾ।
ਹਾਂ।
ਮੈਂ ਮਰ ਜਾਂ ਤਾਂ ਪਤਾ ਲੱਗ ਗਿਆ ਵੀ ਪੈਨਸ਼ਨ ਕਢਾ ਕੇ ਲਿਆਈ ਐ। ਦੇ ਆ ਜੀ ਕੁਝ ਮੈਨੂੰ ਦੱਸ ਦੇ ਸੱਚੀ ਗੱਲ, ਮੈਂ ਤਾਂ ਲੱਤਾਂ ਕੰਬਣ ਲੱਗ ਗਈਆਂ, ਮੈਂ ਆਖ ਕਿਸੇ ਨੇ ਦੱਸ ਵੀ ਨਾ ਦਿੱਤਾ ਹੋਵੇ। ਚੱਲ ਹਜੇ ਤਾਂ ਮੇਰਾ ਖਹਿੜਾ ਛੱਡ ਹੀ ਗਈ, ਕਹਿੰਦੀ ਚਾਹ ਲਿਆ ਕੇ ਦਿੰਨੀ ਹੈਗੀ। ਹੁਣ ਮੈਂ ਕਰਦੀ ਆ ਫੋਨ ਰਾਜਵੀਰ ਨੂੰ ਵੀ ਭਾਈ ਆਪਦੇ ਜਰਕ ਦੇਣੇ ਆ ਜਾ ਤੇ ਆਪਦੇ ਕੱਪੜੇ ਚੱਕ ਕੇ ਲੈ ਜਾ। ਮੱਲੋ ਮੱਲੀ ਐ ਤਾਂ ਬੈਠਕ ਚ ਬੜੇ, ਕਹਿੰਦੀ ਮੈਂ ਤੈਨੂੰ ਮੰਜਾ ਲਿਆ ਕੇ ਦਿੰਨੀ ਆ। ਮੈਂ ਆਖਿਆ ਜੇ ਕਿਤੇ ਮੰਜਾ ਚੱਕਣ ਵਗ ਗਈ ਤਾਂ ਕਿਤੇ ਉਹ ਨਾ ਚੱਕ ਕੇ ਬਹਿ ਜੇ ਕੱਪੜਾ ਜਾ, ਥੱਲੇ ਮੇਰੇ ਲੀੜੇ ਪਏ ਨੇ, ਚੋਰੀਆਂ ਕੁੜੀ ਨੂੰ ਲਿਆ ਕੇ ਦਿੱਤੇ ਨੇ, ਚੋਰੀਆਂ ਦੇਊਂ ਛੌਲ ਤੇ ਲੀੜੇ ਹੁਣ।
ਲੈ ਸਾਡੀ ਤਾਂ ਸੌਂਫ ਜੀ ਬਲਾਈ ਵਧੀਆ ਹੋਈ ਪਈ ਆ। ਆ ਕਿਹਨੇ ਲਾ ਲਿਆ ਫੋਨ? ਮੈਨੂੰ ਤਾਂ ਬਾਈ ਦਾ ਫੋਨ ਲੱਗਦਾ। ਹੈਲੋ, ਹੈਲੋ।
Hello hello.
ਹਾਂ ਬੇਬੇ, ਕਿਵੇਂ ਆ?
ਵਧੀਆ ਭਾਈ ਵਧੀਆ, ਤੂੰ ਦੱਸ ਰਾਜਵੀਰ।
ਠੀਕ ਆ, ਠੀਕ ਆ ਬੇਬੇ, ਹੋਰ ਦੱਸ, ਠੀਕ ਰਹਿਨੀ ਆ?
ਹਾਂ ਠੀਕ ਹੈ ਪੁੱਤ, ਆਪਣੇ ਦੱਸ ਸਾਰੇ ਜਵਾਕ ਜੱਲੇ ਸਾਰੇ ਠੀਕ ਹੈ ਘਰੇ ਵਧੀਆ?
ਹਾਂ, ਸਾਰੇ ਠੀਕ ਆ ਬੇਬੇ, ਵਧੀਆ, ਤੂੰ ਸੁਣਾ।
ਵਧੀਆ ਭਾਈ, ਤੇ ਮੈਂ ਤੈਨੂੰ ਰਾਜਵੀਰ ਆਏ ਕਹਿਨੀ ਆ, ਮੈਂ ਕਿਹਾ ਨਾ ਮੈਂ ਕੱਪੜੇ ਲਿਆਈ ਤੇਰੀ ਖਾਤਰ, ਨਾਲੇ ਮੈਂ ਸ਼ਾਲ ਲਿਆਈ।
ਤੇ ਸ਼ਾਲ ਤੇ ਕੱਪੜੇ ਲਈ ਬੇਬੇ?
ਹਾਂ ਭਾਈ, ਮੈਂ ਤਾਂ ਗਈ ਸੀ ਪੇਠਣ, ਉਧਰ ਹੀ ਡੀਪੂ ਵਾਲਾ ਬੈਠਾ ਸੀ ਤੇ ਮੈਂ ਤਾਂ ਉਹ ਤੋਂ ਨਾ ਤੈਨੂੰ ਸ਼ਾਲ ਲਿਆ ਤੇ ਹੁਣ ਮੈਂ ਤੈਨੂੰ ਕੱਪੜੇ ਲਿਆ ਤੇ ਤੂੰ ਆ ਜਾ ਤੇ ਨੇ ਭਾਈ।
ਅੱਛਾ। ਦੇਖ ਬੇਬੇ, ਜੇ ਤਾਂ ਕੱਪੜੇ ਆ ਗਰਮ ਹਨਾ, ਠੰਡ ਚ ਪਾਉਣ ਵਾਲੇ, ਫੇਰ ਤਾਂ ਮੈਂ ਹੁਣੀ ਆ ਜਾਨੀ ਆ।
ਹਾਂ,
ਜੇ ਗਰਮੀ ਚ ਪਾਉਣ ਵਾਲੇ ਪਤਲੇ ਚ, ਫੇਰ ਚੱਲ ਮੈਂ ਫੇਰ ਲੈ ਜੂੰਗੀ।
ਇੱਕ ਤਾਂ ਭਾਈ ਗਰਮਾ ਤੇ ਇੱਕ ਸੰਭੀ ਤੇਰੇ ਆਉਣ ਜਾਣ ਚ ਪਾਉਣ ਵਾਲਾ ਵਧੀਆ।
ਅੱਛਾ।
ਹਾਂ।
ਤੇ ਹਰਪ੍ਰੀਤ ਨੂੰ ਪਤਾ ਬੇਬੇ?
ਤੇ ਹਰਪ੍ਰੀਤ ਨੂੰ ਲਿਆ ਕੇ ਦਿੱਤੇ, ਮੈਂ ਤਾਂ ਤੈਨੂੰ ਚੋਰੀਓਂ ਲਿਆ ਕੇ ਦਿੱਤੇ ਨੇ, ਮੈਨੂੰ ਪੈਨਸ਼ਨ ਮਿਲੀ ਸੀ, ਮੈਂ ਤਾਂ ਤੇਰੇ ਕੱਪੜਿਆਂ ਤੇ ਹੀ ਲਾਇਆ ਹੀ।
ਅੱਛਾ, ਮਹਿੰਗੇ ਲਈਆਂ ਬੇਬੇ?
ਹਾਂ, ਮਹਿੰਗੇ ਲਿਆਈਆਂ ਭਾਈ, ਤੇ ਬਲਾਈ ਸੋਹਣੇ ਸ਼ਾਲ ਨੇ। ਤੇ ਹੁਣ ਮੈਂ ਤਾਂ ਕਦੋਂ ਆ ਗਈ ਤੇ ਮੈਨੂੰ ਤਾਂ ਹਰਪ੍ਰੀਤ ਪੁੱਛਦੀ ਸੀ, ਕਹਿੰਦੀ ਬੇਬੇ ਪੈਨਸ਼ਨ ਕਢਾ ਲਈ। ਮੈਂ ਕਿਹਾ ਭਾਈ ਆਈ ਨੀ, ਮੈਂ ਤਾਂ ਗੱਪ ਮਾਰਿਆ ਉਹਦੇ ਕੋਲੇ।
ਓਹੋ ਬੇਬੇ, ਤੂੰ ਗੱਪ ਕਾਹਤੋਂ ਮਾਰਦੀ ਹੁੰਨੀ ਆ? ਤੂੰ ਇੱਕ ਅੱਧਾ ਉਹਨੂੰ ਲਿਆ ਦਿਆ ਕਰ ਵਿੱਚੋਂ।
ਕੋਈ ਨਾ, ਮੈਂ ਇਹਨੂੰ ਦੂਜੀ ਵਾਰ ਲਿਆ ਦੂੰ ਰਾਜਵੀਰ, ਹੁਣ ਤਾਂ ਕਿਹੜਾ ਮੈਂ ਤੇਰੀ ਖਾਤਰ ਹੀ ਲੈ ਕੇ, ਤੂੰ ਆਪਦੇ ਲੈ ਜਾ।
ਚੱਲ ਚੰਗਾ ਬੇਬੇ, ਫਿਰ ਮੈਂ ਆ ਜਾਂਦੀ ਆ। ਉਹਨੂੰ ਪਤਾ ਕਿ ਪਤਾ ਨਹੀਂ?
ਨਾ ਪਤਾ ਨਹੀਂ ਭਾਈ, ਚੋਰੀਆਂ ਫੜਾਉਂਗੀ ਤੈਨੂੰ ਮੈਂ, ਚੋਰੀਆਂ ਦੇਉਂਗੀ ਲੀੜੇ, ਬੈਠਕ 'ਚ ਹੀ ਰੱਖ ਛੱਡੇ ਨੇ ਮੈਂ ਤਾਂ।
ਬੇਬੇ, ਫਿਰ ਮੈਨੂੰ ਐਂ ਦੱਸ, ਫਿਰ ਮੈਂ ਬਹਾਨਾ ਕੀ ਮਾਰ ਕੇ ਆਉਂਗੀ?
ਬਹਾਨਾ ਬਸ ਤੂੰ ਤਾਂ ਆਈ ਕਹਿ ਦੀ ਵੀ ਭਾਈ ਮੈਂ ਤਾਂ ਗਾਹਾਂ ਪਿਛਾਂ ਤੋਂ ਆਈ ਸੀ, ਆਉਂਦੀ ਆਉਂਦੀ ਮੈਂ ਆਖਿਆ ਨਾਲ ਮੈਂ ਚਾਹ ਪੀ ਜਾ ਤੇ ਨਾਲ ਮੈਂ ਮਿਲ ਜਾ ਬੇਬੇ ਨੂੰ ਤੇ ਤੈਨੂੰ ਹਰਪ੍ਰੀਤ ਨੂੰ ਕਹਿ ਦੀ।
ਹਾਂ, ਕੋਈ ਨਾ ਕੋਈ ਬਹਾਨਾ ਮਾਰਨਾ ਪਊਗਾ। ਨਹੀਂ ਐਂ ਕਹਿ ਦੂੰ ਵੀ ਮੈਂ ਤਾਂ ਆਪਣੀ ਨਣਦ ਕੋਲੇ ਆਈ ਸੀਗੀ।
ਹਾਂ ਹਾਂ, ਬਸ ਫੇਰ ਆਈ ਕਹਿ ਦੀ। ਤੇ ਫਿਰ ਤੂੰ ਹੁਣੀ ਆ ਜੀ ਚੰਗਾ।
ਚੱਲ ਠੀਕ ਆ ਬੇਬੇ। ਫਿਰ ਮੈਂ ਹੁਣੀ ਆ ਜਾਨੀ ਆ।
ਹਾਂ, ਆ ਜਾ।
ਕੱਲ ਕਿਹਨੇ ਦੇਖੀ ਆ? ਚੱਲ ਮੈਂ ਆ ਗਈ ਫਿਰ।
ਚੰਗਾ।
ਲਾ ਤਾਂ ਵਧੀਆ ਕੀਤਾ ਬੇਬੇ ਨੇ, ਮੇਰੇ ਵਾਸਤੇ ਦੋ ਤਿੰਨ ਸੂਟ ਲਿਆਈ ਤੇ ਵਧੀਆ ਸ਼ਾਲ ਸ਼ੂਲ ਲਿਆਈ। ਮੈਂ ਤਾਂ ਘੋਲ ਹੀ ਕਰ ਰੱਖੀ ਸੀਗੀ ਮੰਡੀ ਜਾਣ ਦੀ। ਐਵੇਂ ਜਿਹੜੇ ਪਿਲਸਣ ਦੇ 2 ਰੁਪਏ ਹੁੰਦੇ ਨੇ, ਸਾਰੇ ਖਰਾਬ ਕਰ ਦਿੰਦੀ ਹੈਗੀ, ਤੇ ਐ ਨਹੀਂ ਹੈਗਾ ਵੀ 2 ਰੁਪਏ ਸਾਂਭ ਕੇ ਰੱਖ ਲਾਂ। ਚੱਲ ਕੋਈ ਨਹੀਂ, ਮੈਂ ਕਿਹੜਾ ਬੇਬੇ ਨੂੰ ਕਦੇ ਕਿਸੇ ਚੀਜ਼ ਤੋਂ ਰਹਿਣ ਦਿੱਤਾ। ਜੇ ਉਹਨੂੰ ਲੋੜ ਹੋਈ ਤਾਂ ਮੈਂ ਲੈ ਕੇ ਦੇ ਦੂੰ ਚੀਜ਼ ਉਹਨੂੰ। ਚੱਲ ਹੁਣ ਤਾਂ ਮੈਂ ਜਾਵਾਂ। ਬੇਬੇ ਨੇ ਕਿਹਾ ਮੈਨੂੰ, ਕਹਿੰਦੀ ਅੱਜ ਹੀ ਆ ਜਾ, ਤੇ ਅੱਜ ਹੀ ਜਾਨੀ ਆ ਮੈਂ, ਜਵਾਕਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੁੜ ਆਉਂਗੀ।
ਚੱਲ ਫੋਨ ਤਾਂ ਮੈਂ ਕਰਤਾ ਰਾਜਵੀਰ ਨੂੰ ਤੇ ਹੁਣ ਬਸ ਆਉਂਦੀ ਐ ਤੇ ਜਰਕਦੇ ਨੇ ਆਪਦੇ ਕੱਪੜੇ ਚੱਕ ਕੇ ਤੇ ਮੁੜ ਜੂਗੀ।
ਬੇਬੇ।
ਹਾਂ ਭਾਈ।
ਕੀ ਕਹਿੰਦੀ ਸੀਗੀ ਭੈਣ?
ਉਹ ਤਾਂ ਭਾਈ ਤੇਰੀ ਨਾ ਗਾਹਾਂ ਕੁੜੀ ਕੋਲੇ ਗਈ ਹੋਈ ਆਪਦੀ ਨਣਦ ਕੋਲੇ ਤੇ ਲੋਹੜੀ ਫੜਾਉਣ ਗਈ ਐ, ਤੇ ਕੀ ਉਹ ਥੋੜਾ ਜਿਹਾ ਲੇਟ ਹੋ ਗਏ, ਉਹਨਾਂ ਨੂੰ ਕੋਈ ਕੰਮ ਧੰਦਾ ਹੋ ਗਿਆ।
ਅੱਛਾ, ਫੋਨ ਤੇ ਗੱਲ ਹੋਈ ਸੀਗੀ?
ਹਾਂ, ਹੁਣ ਫੋਨ ਤੇ ਗੱਲ ਹੋਈ ਹੈਗੀ ਤੇ ਕਹਿੰਦੀ ਮੈਂ ਵੀ ਆਉਂਦੀ ਆਉਂਦੀ ਮੈਂ ਵੀ ਖੜ ਜੂ ਤੁਹਾਡੇ ਕੋਲੇ ਤੇ ਵੀ 10 ਕੁ ਮਿੰਟ ਹੀ ਖੜੂੰ, ਬਾਹਲਾ ਟਾਈਮ ਨਹੀਂ ਮੈਂ ਲਾਉਂਦੀ।
ਚੱਲ ਲੰਘਦਾ ਟੱਪਦਾ ਬੰਦਾ ਖੜ ਹੀ ਜਾਂਦਾ ਵੀ ਕੀ ਗੱਲ ਐ।
ਹਾਂ, ਤੇ ਨਾਲੇ ਕਹੀਂ ਚੱਲ ਮੈਂ ਮਿਲ ਜੂੰਗੀ, ਨਾ ਤਾਂ ਹਰਪ੍ਰੀਤ ਨੂੰ ਮਿਲ ਜੂੰ ਆਦੀ ਤੇ ਨਾਲੇ ਮੈਂ ਸੋਨੂੰ ਮਿਲ ਜੂੰ ਆਦੀ।
ਨਾ ਬੇਬੇ, ਫਿਰ ਤੈਨੂੰ ਕੀ ਪਤਾ ਲੱਗਿਆ? ਕੁਦਰਤੀ ਕਰ ਲਿਆ ਫੋਨ ਤੂੰ?
ਮੈਂ ਤਾਂ ਭਾਈ ਕੁਦਰਤੀ ਬਸ ਊਂ ਹੀ ਲਾ ਲਿਆ ਫੋਨ। ਦੇਖ ਮੈਂ ਕਹਤਾ ਵੀ ਮੈਨੂੰ ਫੋਨ ਭਾਈ ਲਾ ਕੇ ਦੇ ਦੇ ਤੇ ਬਸ ਮੈਂ ਲਵਾ ਲਿਆ ਤੇ ਉਹ ਆਂਹਦੀ ਮੈਂ ਚੱਲ ਕੋਈ ਨਾ ਇੱਧਰ ਹੀ ਆ ਰਹੀ ਆ ਆਦੀ।
ਬੇਬੇ, ਮੇਰੀ ਗੱਲ ਸੁਣ ਲੈ, ਉਹ ਤਾਂ ਤੇਰੀ ਮਰਜ਼ੀ ਐ। ਉਹ ਜਦੋਂ ਭੈਣ ਇੱਥੇ ਕੋਲੇ ਆਈ ਸੀ ਆਪਣੇ, ਉਹਨੇ ਆਪ ਫੋਨ ਨਹੀਂ ਲਾਇਆ, ਤੇਰੇ ਫੋਨ ਲਾਏ ਤੋਂ ਕਹਿੰਦੀ ਐ ਮੈਂ ਆ ਜਾਨੀ ਆ। ਆਪਣੇ ਕੋਲੇ ਆਉਂਦੀ ਨਹੀਂ ਸੀ, ਐਂ ਟੱਪ ਜਾਂਦੀ ਨਹੀਂ ਆਪਦੇ ਪਿੰਡ।
ਹੋਰ ਟੱਪ ਜਾਂਦੀ ਭਾਈ, ਘੌਲ ਕਰ ਜਾਂਦੀ, ਉਹਨੂੰ ਆਏ ਹੋ ਜਾਂਦਾ ਬਸ ਵੀ ਮੈਂ ਕੰਮਾਂ ਨੂੰ ਲੇਟ ਹੋ ਜਾਊਂਗੀ। ਹੁਣ ਚੱਲ ਵਧੀਆ ਮੈਂ ਫੋਨ ਲਾ ਲਿਆ, ਚੱਲ ਆਪਾਂ ਨੂੰ ਮਿਲ ਜੂਗੀ ਜਾਂਦੀ ਜਾਂਦੀ।
ਚਲੋ ਵੀ ਵਧੀਆ, ਉਹ ਤਾਂ ਕੁਦਰਤੀ ਤੂੰ ਫੋਨ ਲਾ ਲਿਆ ਹਨਾ। ਉਹ ਮਾਮਾ ਧੀਆਂ ਦਾ ਫਿਰ ਮੋਹ ਵੀ ਇਹੀ ਜੀ ਚੀਜ਼ ਹੀ ਹੁੰਦੀ ਐ।
ਹੋਰ ਨਹੀਂ ਹੋਰ ਉਹ ਕਿੱਥੇ ਆਉਂਦੀ ਸੀ? ਮੈਂ ਕੋਈ ਨਾ ਆਖੂੰ ਤਾਂ ਸਹੀ ਵੀ ਕੁੜੇ ਮੈਂ ਫੋਨ ਲਾ ਲਿਆ ਤਾਂ ਤੂੰ ਰਾਜਵੀਰ ਆਈ ਐ, ਨਹੀਂ ਤੂੰ ਜਮਾਂ ਨਹੀਂ ਸੀ ਆਉਂਦੀ, ਸਿੱਧੂ ਹੀ ਟੱਪ ਜਾਂਦੀ।
ਹੁਣ ਐਂ ਕਰੀ ਬੇਬੇ, ਉਹਨੂੰ ਰਹਿਣ ਨੂੰ ਨਾ ਕਹੀਂ। ਉਹ ਬੰਦਾ ਲੰਘਦਾ ਟੱਪਦਾ ਆ ਤਾਂ ਜਾਂਦਾ ਹੈ, ਤੂੰ ਉਹਨੂੰ ਕਿਤੇ ਜ਼ੋਰ ਪਾਵੇਂ, ਅਗਲੇ ਨੇ ਆਪਦੇ ਘਰੇ ਹੀ ਮੁੜਨਾ ਹੁੰਦਾ ਹੈ।
ਨਾ ਨਾ, ਜੋ ਜਾਨ ਮੈਂ ਕਿੱਥੇ ਪਾਉਣੀ ਆ ਭਾਈ, ਉਹ ਤਾਂ ਮੈਂ ਤੇਰੇ ਪਹਿਲਾਂ ਹੀ ਆਖਣ ਤੇ ਪਹਿਲਾਂ ਮੈਂ ਉਹਦੇ ਮਨ 'ਚ ਹੀ ਆਖੀ ਜਾਂਦੀ ਆ ਵੀ ਮੈਂ ਤਾਂ ਰੱਖਦੀ ਨਹੀਂ, ਉਹਦੀ ਮੁੜ ਜੂ ਭਾਈ, ਘਰੇ ਜਵਾਕ ਵੀ ਨਿਆਣੇ ਹੁੰਦੇ ਨੇ ਤੇ ਸਿਆਲ ਦਾ ਮਹੀਨਾ ਗਾ।
ਚੱਲ ਵਧੀਆ, ਭੈਣ ਬਹਾਨੇ ਨਾਲ ਮਿਲ ਜੂ ਇੰਨੇ ਨਾਲ।
ਹੋਰ ਬਹਾਨੇ ਨਾਲ ਮਿਲ ਜੂਗੀ।
ਚੰਗਾ ਬੇਬੇ, ਮੈਂ ਤਾਂ ਮਾੜਾ ਜਿਹਾ ਨਾ ਪਿੰਡ ਬੰਨੀ ਜਾ ਕੇ ਆਉਣਾ।
ਚੱਲ ਜਾਇਆ ਭਾਈ।
ਸਾਨੂੰ ਬੜਾ ਪਤਾ ਲੱਗਣ ਦਿੰਨੀ ਆ ਮੈਂ ਵੀ ਮੈਂ ਕਿਵੇਂ ਫੋਨ ਲਾਇਆ ਰਾਜਵੀਰ ਕੋਲੇ, ਕਿ ਉਹ ਕੋਈ ਨੰਦ ਕੋਲੇ ਨਹੀਂ ਆਈ, ਕੋਈ ਲੋਹੜੀ ਫੜਾਉਣ ਨਹੀਂ ਆਈ। ਉਹ ਤਾਂ ਆਪਦੇ ਕੱਪੜੇ ਚੱਕਣ ਆਊਗੀ, ਕਿਹੜਾ ਮੈਂ ਹੁਣ ਲਿਆ ਕੇ ਦਿੱਤੇ ਸੀ ਉੱਥੋਂ ਚੋਰੀਆਂ, ਉਹ ਲੈ ਕੇ ਜਾਊਗੀ 10 ਮਿੰਟਾਂ ਚ ਲੈ ਕੇ, ਉਹਦੀ ਮੈਂ ਮੋੜ ਦੂੰ ਬਸ, ਉਹਦੀ ਮੁੜ ਜੂਗੀ ਉਹ, ਉਹਦੀ ਫੜਾ ਦੂੰ ਮੈਂ। ਕਿ ਫੋਨ ਕਰੇ ਤਾਂ ਕਿ ਆਪਦੀ ਆਪ ਨਹੀਂ ਸੀ ਆਉਂਦੀ, ਆਪਦੀ ਆਪ ਉਹ ਕਿੱਥੇ ਆਉਂਦੀ, ਭੋਲਿਆ ਫਾਂਸੀਆ ਸੱਦੀ ਤਾਂ ਮੈਂ ਆਪ ਹੈ ਫੋਨ ਲਾ ਕੇ ਕੱਪੜਿਆਂ ਦੀ ਖਾਤਰ।
ਲੈ ਬੇਬੇ ਨੇ ਕਿਹਾ ਸੀਗਾ ਅੱਜ ਹੀ ਆ ਜੀ, ਤੇ ਮੈਂ ਤਾਂ ਹੁਣ ਆ ਗਈ, ਜਵਾਕਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੁੜਨਾ ਵੀ ਆ। ਚੱਲ ਫੜ ਕੇ ਨਾ ਸੂਟ ਜੇ ਕਰਨ ਦੇਣੇ ਬੇਬੇ ਤੋਂ ਤੇ ਮੁੜ ਜੂੰਗੀ। ਅੱਜ ਤਾਂ ਠੰਡ ਵੀ ਬਾਹਲੀ ਆ, ਮੈਂ ਤਾਂ ਕੋਟੀ ਕੂਟੀ ਵੀ ਨਹੀਂ ਪਾ ਕੇ ਆਈ। ਆਹ ਖੜੀ ਆ ਲੈ ਬੇਬੇ ਤਾਂ ਮੂਹਰੇ।
ਕੁੜੇ ਆ ਜਾ ਭਾਈ, ਮੈਂ ਤਾਂ ਤੈਨੂੰ ਡੀਕੀ ਜਾਨੀ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਤੈਨੂੰ ਡੀਕੀ ਜਾਨੀ ਆ, ਮੈਂ ਤਾਂ ਇੱਥੇ ਧਰੀ ਬੈਠੀ ਆ ਬੈਠ ਕੇ ਕੱਪੜੇ।
ਹਰਪ੍ਰੀਤ
ਉਹ ਤਾਂ ਉਧਰ ਹੀ ਨੇ ਕਿਤੇ, ਕੋਈ ਕੰਮ ਕਰਦੀ ਹੋਊਗੀ, ਨੀਰਾ ਚਾਰਾ ਪਾਉਂਦੀ ਹੋਊਗੀ।
ਅੱਛਾ,
ਆਵੇ ਮੈਂ ਤੈਨੂੰ ਦਿਖਾਵਾਂ, ਮੈਂ ਤਾਂ ਲੁਕੋ ਕੇ ਕੁੜੇ ਮੈਂ ਆਖਾਂ ਕਿੱਥੋਂ, ਉਹ ਤਾਂ ਹੁਣ ਲੰਘਦੀ ਟੱਪਦੀ ਇੱਧਰ ਗੋਹਾ ਗਾਹ ਸਿੱਟਦੀ ਹੈਗੀ।
ਆਏ ਲੁਕੋਈ ਬੈਠੀ ਆ ਬੇਬੇ। ਬੂ ਮੈਂ ਮਰ ਜਾ, ਮੈਂ ਤਾਂ ਕਹਿੰਦੀ ਆ ਇੱਥੇ ਹੀ ਪਏ ਰਹਿਣ ਦੇ। ਆਹ ਸ਼ੌਲ ਆ ਬੇਬੇ,
ਆਵੇ ਆਹ ਛਾਉਲ ਹੈ ਭਾਈ, ਦੇਖ ਦੋ ਛਾਉਲ ਹੈਗੇ,
ਖੜ ਜਾ ਬੇਬੇ ਮੈਨੂੰ ਦੇਖ ਲੈਣ ਦੇ। ਹਾਂ ਬੇਬੇ, ਇਹ ਤਾਂ ਸੋਹਣੇ ਆ ਨਾ ਸ਼ੌਲ, ਬਲੇ ਹੀ ਸੋਹਣੇ ਨੇ ਸ਼ੌਲ ਤਾਂ।
ਸੋਹਣੇ ਨੇ ਵਧੀਆ ਭਾਈ। ਹਾਂ ਬਸ ਫਿਰ ਆਹ ਨੇ, ਹਾਂ ਇਹ ਨੇ ਭਾਈ ਸ਼ਾਲ ਤੇ ਆਹ ਦੋ ਛੂਟ ਹੈ ਦੇਖ।
ਇਹਦਾ ਵੀ ਰੰਗ ਵਾਲਾ ਸੋਹਣਾ ਗਾ।
ਹਾਂ
ਲੈ ਦਿਖਾ ਬੇਬੇ ਸੂਟ।
ਦੇਖੀ,
ਓਹੋ, ਤੇਰੀਆਂ ਦਬਾਂਗਾਂ ਡਿੱਗ ਗਈਆਂ ਥੱਲੇ।
ਕੋਈ ਨਾ ਕੋਈ ਨਾ ਡਿੱਗ ਪੈਣ ਦੇ। ਆਵੇ ਆ ਗਰਮ ਹੈ ਭਾਈ, ਦੇਖ ਮੋਟਾ ਹੈਗਾ, ਤੇ ਆਹ ਦੇਖ ਉਹ ਹੈਗਾ ਤੇਰੇ ਆਉਣ ਜਾਣ ਚ ਪਾਉਣ।
ਬੇਬੇ ਇਹ ਤਾਂ ਮੋਟਾ ਸੂਟ ਹੈ। ਹਾਂ, ਇਹ ਗਰਮੀ ਵਾਲਾ ਬੇਬੇ ਹਨਾ।
ਹਾਂ ਇਹ ਗਰਮੀ ਵਾਲਾ ਵੇਖ, ਇਹਦੇ ਨਾਲ ਇਹ ਸਲਵਾਰ ਸਾਫ ਹੈ। ਹਾਂ
ਬੇਬੇ ਮੈਂ ਤਾਂ ਕੁਛ ਲੈ ਕੇ ਵੀ ਨਹੀਂ ਆਈ, ਪਾ ਕੇ ਕਾਹਦੇ ਚਲ ਜਾਊਂਗੀ?
ਕੋਈ ਨਾ ਮੈਂ ਤੈਨੂੰ ਪਾ ਦੂੰ ਕਾਸੇ ਚ, ਆਪੇ ਮੈਂ ਕੋਈ ਲਿਫਾਫੇ ਚ ਪਾ ਦੂੰਗੀ ਤੈਨੂੰ ਲਿਆ ਕੇ ਉਧਰ।
ਤੂੰ ਹੁਣ ਐਂ ਕਰ, ਇਹਨਾਂ ਨੂੰ ਲੁਕੋ ਦੇ, ਕਿੱਥੇ ਲੁਕੋਵੇਂਗੀ?
ਇੱਥੇ ਲੁਕਾਉਣੀ ਹੈ, ਫਿਰ ਮੈਂ ਤੈਨੂੰ ਲਿਫਾਫੇ ਚ ਪਾ ਕੇ ਦੇਊਂਗੀ।
ਫਿਰ ਮੈਂ ਐਂ ਕਰੂੰਗੀ, ਬੋਝ ਕੇ ਜਦੋਂ ਜਾਣ ਲੱਗੀ ਨਾ ਤੇ ਉਦੋਂ ਮੈਂ ਤੈਨੂੰ ਕਹੂੰਗੀ ਵੀ ਬੇਬੇ ਮੈਨੂੰ ਤੂੰ ਚੜਾ ਕੇ ਆ ਅੱਡੇ ਤੇ।
ਹਾਂ ਚੜਾ ਕੇ ਆ, ਤੇ ਉਦੋਂ ਮੈਂ ਤੈਨੂੰ ਬੋਚਕਦੇ ਨੇ ਬਸ ਐਂ ਲੈ ਜੂੰਗੀ ਤੇਰਾ ਲਿਫਾਫਾ, ਉਹ ਮੈਂ ਝੋਲੇ ਚ ਪਾ ਦਿਆਂ ਤੇ ਹਾਰ ਕੇ ਮੈਂ
ਹਾਂ, ਬਾਈ ਨੂੰ ਲੈ ਕੇ ਨਹੀਂ ਆਂਦੀ ਮੈਂ। ਹਾਂ ਚੱਲ ਐਂ ਕਰ ਬੇਬੇ, ਕੇਰਾ ਲੁਕੋ ਦੇ ਚੱਲ ਇਹਨੂੰ।
ਹੁਣ ਮੈਂ ਢੱਕ ਕੇ ਗਈ ਸੀ, ਮੈਂ ਆਖਿਆ ਇੱਧਰ ਗੋਹਾ ਗਾਹਾ ਸਿੱਟਦੀ ਐ, ਕਈ ਵਾਰੀ ਕਿਤੇ ਨਿਗਾਹ ਨਾ ਪਾਈ ਜੇ।
ਚੱਲ ਆ ਜਾ, ਉਹਨੂੰ ਆਪਣੇ ਤੇ ਸ਼ੱਕ ਨਾ ਹੋ ਜੇ, ਐਨੇ ਉੱਥੇ ਬਹਿ ਕੇ ਆਪਾਂ ਗੱਲਾਂ ਬਾਤਾਂ ਕਰ ਲੈਣੀਆਂ।
ਆਹ ਪੰਗਾ ਇੱਕ ਅਸੀਂ ਇੱਧਰ ਮੰਜਾ ਖੜਾ ਕਰ ਦਿੰਦੀ ਆ ਰਾਜਵੀਰ, ਮੈਂ ਹੱਥ ਨੇ ਮੇਰਾ ਸੁਭਾਅ ਚੱਕ ਕੇ ਨਾ ਮੈਂ ਮੰਜਾ ਇੱਥੋਂ ਧੁੱਪਿਓ ਇੱਥੇ ਖੜਾ ਕਰ ਦਿੰਦੀ ਆ। ਮੈਨੂੰ ਆਖੇ ਮੈਂ ਤੈਨੂੰ ਮੰਜਾ ਲਿਆ ਕੇ ਦਿੰਨੀ ਹੈਗੀ। ਹੋਰ ਮੈਂ ਆਖ ਕਿਤੇ ਉੱਧਰ ਨਾ ਹੱਥ ਮਾਰ ਲੈ, ਕੀ ਕਰਾਂ ਕਦੋਂ ਮੈਂ ਹੁਣ ਉਹੀ ਗੱਲ ਮੰਗੂ।
ਓਹੋ, ਸਾਹਮਣੇ ਨਿਗਾਹ ਪੈਂਦੀ ਆ, ਮਾੜਾ ਜਿਹਾ ਬਾਹਰ ਭੇੜ ਦੇ।
ਹਾਂ ਤੇ ਕਦੋਂ ਮੈਂ ਹੁਣ ਚੋਰੀਆਂ ਭਾਈ ਤੈਨੂੰ ਕੱਪੜੇ ਦੇਊਂਗੀ ਤੇ ਫਿਰ ਚੋਰੀ ਵੀ ਕਰਨੀ ਪੈਂਦੀ ਹੈਗੀ।
ਹੋਰ ਬੇਬੇ ਜੇ ਚੱਜ ਦੀ ਹੋਵੇ ਆਪਾਂ ਨੂੰ ਕੀ ਲੋੜ ਆ ਲੁੱਕਾਂ ਰੱਖਣ ਦੀ ਹਨਾ ਕਿਸੇ ਗੱਲ ਦੀਆਂ।
ਹੋਰ ਭਾਈ ਫਿਰ ਲੜਾਈਆਂ ਕਰਦੀ ਹੈਗੀ, ਕਹਿੰਦੀ ਹੈ ਤਾਂ ਮੈਂ ਤੇਰੇ ਨਾਲ ਆ ਮੈਂ ਜਾਇਆ ਕਰੂ ਪਿਲਸਣ ਲੈਣ।
ਆਹੋ,
ਮੈਂ ਆਖਿਆ
ਬੋਲ ਕੇ ਨਹੀਂ ਸੁਣਾਉਂਦੀ ਇਹ, ਬੋਲ ਕੇ ਨਹੀਂ ਸੁਣਾਉਂਦੀ, ਊਂ ਤਾਂ ਬਾਹਲਾ ਔਖਾ ਭਾਰਾ ਹੁੰਦੀ ਐ।
ਔਖੀ ਭਾਰੀ ਤਾਂ ਹੁੰਦੀ ਹੈ, ਤੇ ਹੁਣ ਤੂੰ ਕਿਵੇਂ ਆਖੇਂਗੀ ਉਹਨੂੰ ਹਰਪ੍ਰੀਤ ਨੂੰ, ਮੈਨੂੰ ਐਂ ਦੱਸ ਤੂੰ, ਫਿਰ ਉਹੀ ਗੱਲ ਮੈਂ ਆਖੂੰਗੀ।
ਮੈਂ ਤਾਂ ਉਹਨੂੰ ਐਂ ਕਹਿ ਦੂੰਗੀ ਵੀ ਮੈਂ ਤਾਂ ਆਈ ਸੀ ਆਪਣੀ ਨਣਦ ਕੋਲੇ, ਮੈਨੂੰ ਤਾਂ ਕੰਮ ਸੀ ਜ਼ਰੂਰੀ ਤੇ ਮੈਂ ਤਾਂ ਬੇਬੇ ਦਾ ਪਤਾ ਲੈਣ ਆਈ ਸੀ।
ਬਸ ਫਿਰ ਤੂੰ ਤਾਂ ਮੇਰੇ ਮਨ ਦੀ ਗੱਲ ਆਪ ਹੀ ਬੁੱਝ ਗਈ ਪਹਿਲਾਂ। ਤੇ ਮੁੰਡੇ ਨੂੰ ਤਾਂ ਮੈਂ ਐਂ ਆਖਿਆ ਹੈਗਾ, ਮੈਂ ਆਖਿਆ ਉਹ ਤਾਂ ਉਹਦੀ ਨੰਦ ਕੋਲੇ ਆਈ ਹੈ ਲੋਹੜੀ ਦਾ ਸਮਾਨ ਦੇਣ।
ਹਾਂ ਆਹੋ, ਹਾਂ ਹੀ ਆਖੂੰਗੀ ਬੇਬੇ ਮੈਂ ਵੀ ਹੁਣ।
ਹਾਂ ਤੇ ਫਿਰ ਮੈਂ ਆਖਿਆ ਆਉਂਦੀ ਆਉਂਦੀ ਚੱਲ, ਮੈਂ ਆਖਿਆ ਭਾਈ ਮੈਂ ਹੁਣ ਫੋਨ ਕੁਦਰਤੀ ਲਾ ਲਿਆ, ਤੇ ਮੈਂ ਆਖਿਆ ਆਪਾਂ ਨੂੰ ਮਿਲ ਕੇ ਤੇ 10 ਕੁ ਮਿੰਟ ਹੀ ਖੜੂਗੀ।
ਤੂੰ ਐਂ ਕਰੀ, ਜੇ ਬਾਈ ਕਈ ਵਾਰੀ ਮੈਨੂੰ ਅੱਡੇ ਤੇ ਚੜਾਉਣ ਗਿਆ ਨਾ, ਜਾਂ ਹਰਪ੍ਰੀਤ ਕਹਿਣ ਲੱਗੀ ਵੀ ਤੇਰੇ ਬਾਈ ਨੂੰ ਭੇਜਦੀ ਆ ਜਾਂ ਮੈਂ ਜਾਨੀ ਆ, ਤੂੰ ਐਂ ਕਹਿਦੀ ਵੀ ਮੈਨੂੰ ਉਧਰ ਕੰਮ ਆ ਗਾਹਾਂ, ਮੈਂ ਡਾਕਟਰ ਦੇ ਜਾਣਾ ਤੇ ਨਾਲੇ ਮੈਂ ਰਾਜਵੀਰ ਨੂੰ ਚੜਾ ਆਉਂਗੀ।
ਨਾ ਕੋਈ ਨਾ, ਉਹਨਾਂ ਨੂੰ ਨਹੀਂ ਮੈਂ ਜਾਣ ਦਿੰਦੀ ਅੱਡੇ ਤਾਂ, ਮੈਂ ਆਪ ਹੀ ਜਾਊਂਗੀ। ਫਿਰ ਮੈਂ ਤੈਨੂੰ ਉੱਥੋਂ ਦੇਖ ਕੇ ਲੀੜੇ ਫੜਾਉਂਗੀ ਚੋਰੀਆਂ ਚੱਕ ਕੇ।
ਹਾਂ।
ਹੈਂ, ਤੇ ਆਈ ਫਿਰ
ਚਲ ਆ ਜਾ ਬੇਬੇ, ਆਪਾਂ ਅੰਦਰ ਬਹਿ ਜਾਂਦੀਆਂ 2 ਮਿੰਟ।
ਆ ਜਾ ਭਾਈ, ਚੱਲ।
ਠੰਡ ਜੀ ਹੋਈ ਪਈ ਹੈ, ਗੱਲਾਂ ਬਾਤਾਂ ਕਰ ਲਾਂਗਾ ਬਹਿ ਕੇ।
ਮੈਂ ਸਾਰੇ ਭਾਲ ਲਿਆ ਟੋਕਰਾ ਮਸਾਂ ਤੇ ਆਇਆ, ਲੈ ਮੈਂ ਸਾਨੂੰ ਹਰਾ ਪਾਉਣਾ ਹੈ। ਕਿਹੜਾ ਬੇੜਾ ਆ ਗਿਆ? ਆ ਗਏ ਤੁਸੀਂ?
ਹਰਾ ਤਾਂ ਮੈਂ ਪਾਉਂਦਾ ਹਰਪ੍ਰੀਤ।
ਪਾਈ ਟੋਕਰਾ ਭਰ ਕੇ ਹਰੇ ਦਾ।
ਉਹ ਮੈਂ ਪਾ ਦੂੰਗਾ ਹਰੇ ਦਾ, ਕੋਈ ਗੱਲ ਨਹੀਂ।
ਆ ਇੱਧਰ ਕੌਣ ਬੋਲੀ ਇਹ ਜਾਂਦਾ?
ਉਹ ਬੋਲਣਾ ਤਾਂ ਕੀ ਨਹੀਂ ਸੀ, ਮੈਨੂੰ ਤਾਂ ਐਂ ਲੱਗਦਾ ਨਾ ਭੈਣ ਕਹਿੰਦੀ ਸੀ ਆਉਣ ਨੂੰ। ਬੇਬੇ ਨੇ ਮੈਥੋਂ ਫੋਨ ਫੜ ਕੇ ਗੱਲ ਕਰੀ ਸੀਗੀ ਭੈਣ ਨਾਲ। ਉਹ ਕਿਤੇ ਕੋਈ ਰਿਸ਼ਤੇਦਾਰੀ ਚ ਆਈ ਸੀ ਇੱਥੇ ਆ, ਮੂਸੇ ਦੇ ਨਾਲ ਹੀ ਤਾਂ ਹੈਗਾ ਰਾਮ ਦਿੱਤੇ ਵਾਲਾ ਉੱਥੇ ਕੋਈ ਨਹੀਂ ਹਾਂ, ਉੱਥੇ ਉੱਥੇ ਫਿਰ ਰਿਸ਼ਤੇਦਾਰੀ ਚ ਆਈ ਸੀ, ਬੇਬੇ ਨੇ ਤਾਂ ਅਚਾਨਕ ਹੀ ਫੋਨ ਕਰ ਲਿਆ ਵੀ ਗੱਲ ਕਰਨਾ ਮੈਂ ਰਾਜਵੀਰ ਨਾਲ।
ਅੱਛਾ, ਆਦੀ ਨਣਦ ਕੋਲੇ? ਨਣਦ ਤਾਂ ਹੈਗੀ ਆ, ਹੁਣ ਕੋਈ ਰਿਸ਼ਤੇਦਾਰੀ ਕਹੀ ਜਾਂਦਾ।
ਉਹ ਕਹਿੰਦੀ ਚੱਲ ਮੇਰੇ ਵਾਲੇ ਫੋਨ ਤੇ ਗੱਲ ਕਰੀ ਸੀ।
ਤੇਰੇ ਵਾਲੇ ਫੋਨ ਤੋਂ ਗੱਲ ਹੋਈ ਹੈ?
ਉਹ ਕਹਿੰਦੀ ਚੱਲ ਮੈਂ ਲੰਘਦੀ ਟੱਪਦੀ 2 ਮਿੰਟ ਆ ਜਾਊਂਗੀ।
ਨਾ ਤੈਂ ਗੱਲ ਨਹੀਂ ਸੁਣੀ ਬੇਬੇ ਕੀ ਗੱਲ ਕਰਦੀ ਸੀ ਰਾਜਵੀਰ ਨਾਲ?
ਗੱਲ ਤਾਂ ਵਿਚਾਰੀ ਨੇ ਕੀ ਕਰਨੀ ਸੀ, ਉਹਨੇ ਤਾਂ ਉਹੀ ਫੋਨ ਲਾਇਆ ਸੀਗਾ। ਤੇ ਮੈਂ ਤੈਨੂੰ ਬੇਬੇ ਨੂੰ ਐਂ ਵੀ ਕਿਹਾ ਸੀ, ਮੈਂ ਕਿਹਾ ਨਾ ਰਿਸ਼ਤੇਦਾਰੀ ਚ ਤਾਂ ਹੁਣ ਆਈ ਹੈ ਭੈਣ, ਤੇ ਉਹ ਆਪ ਹੀ ਮਿਲਣ ਆਈ, ਤੂੰ ਫੋਨ ਕਰੇ ਤੇ ਤੇਰੇ ਤਮਾਊ ਤੇ ਨੇ ਮੈਂ ਕਿਹਾ ਰਹਿਣ ਨੂੰ ਵੀ ਨਾ ਕਹੀਂ, ਬੰਦਾ ਨਾ ਕਾਹਲੀ ਨਾ ਮੁੜਨਾ ਹੁੰਦਾ ਅਗਲੇ ਨੇ।
ਹਾਂ, ਬੇਬੇ ਨਾ ਅੱਜ ਪਿਲਸਣ ਕਢਾਉਂਗੀ ਸੀ, ਕਿਤੇ ਬੇਬੇ ਪਿਲਸਣ ਨਾ ਕਢਾ ਲਈ ਹੋਵੇ, ਬੇਬੇ ਨੇ ਪੈਸੇ ਨਾ ਦੇਣੇ ਹੁਣ ਰਾਜਵੀਰ ਨੂੰ।
ਉਹ ਤੂੰ ਤਾਂ ਐਵੇਂ ਹੀ ਬੇਬੇ ਤੇ ਸ਼ੱਕ ਕਰਦੀ ਰਹਿੰਦੀ ਐ।
ਲੈ ਮੈਨੂੰ ਪਹਿਲਾਂ ਤਾਂ ਬੇਬੇ ਕਹਿੰਦੀ ਕਿ ਤੂੰ ਕਿ ਸਿਆਲ ਵਾਲੇ ਲੀੜੇ ਨਾ ਲਿਆ, ਤਾਂ ਤੈਨੂੰ ਲਿਆ ਕੇ ਦੇਣ ਦਿੱਤੇ ਨਾ ਮੈਨੂੰ ਆਪ ਦਵਾ ਕੇ ਲਈ ਆ। ਆਹ ਦੇਖ ਲੈ ਤੇਰੇ ਸਾਹਮਣੇ ਆ ਮੇਰੇ ਗਰਮੀ ਵਾਲੇ ਸੂਟ ਪਾਏ ਆ। ਬੇਬੇ ਮੈਨੂੰ ਕਹਿੰਦੀ ਮੇਰੀ ਪੈਨਸ਼ਨ ਮਿਲੂ, ਕਿ 2 ਮਹੀਨਿਆਂ ਦੀ ਇਕੱਠੀ ਹੋਈ ਪਈ ਆ, ਮੈਂ ਲੈ ਆਉਂਗੀ, ਤੇ ਹੁਣ ਅੱਜ ਕਹਿੰਦੀ ਮੈਨੂੰ ਤਾਂ ਮਿਲੀ ਨਹੀਂ।
ਆ ਜਾ ਆਪਾਂ ਦੇਖਦੇ ਆਂ ਭੈਣ ਹੈ ਕਿ ਕੋਈ ਹੋਰ ਹੈ, ਗੱਲ ਕਰ ਲੈਨੇ ਆ।
ਤੂੰ ਕੀ ਦੇਖਦਾ ਹੈ? ਤੂੰ ਤਾਂ ਹਰਾ ਪਾ।
ਚੰਗਾ ਤੂੰ ਜਾ ਕੇ ਦੇਖ, ਮੈਂ ਪਾਉਣਾ ਮੱਝਾਂ ਨੂੰ ਨੀਰਾ।
ਮੈਂ ਦੇਖਦੀ ਆ, ਮੈਂ ਆਪੇ ਕਰ ਲੂੰ ਗੱਲ, ਪਤਾ ਹੀ ਹੈ ਮੈਨੂੰ ਗੱਲ ਦਾ ਤਾਂ। ਗੱਲ ਦਾ ਤਾਂ ਇੱਕੋ ਹੀ ਗੱਲ ਹੈ। ਇਹਦੇ ਵਾਲੇ ਫੋਨ ਤੇ ਤਾਂ ਨਾ ਮੈਂ ਰਿਕਾਰਡਿੰਗ ਲਾਈ ਹੋਈ ਹੈ, ਇਹਦੇ ਵਾਲੇ ਫੋਨ ਤੋਂ ਤਾਂ ਮੈਂ ਗੱਲਾਂ ਹੀ ਕੱਢ ਕੇ ਸੁਣ ਲੂੰਗੀ ਵੀ ਬੇਬੇ ਨੇ ਇਹਦੇ ਨਾਲ ਗੱਲਾਂ ਕੀ ਕੀਤੀਆਂ, ਬੇਬੇ ਨੇ <coughs> ਪੈਸੇ ਦੇਣ ਦੀਆਂ ਗੱਲਾਂ ਕੀਤੀਆਂ ਕਿ ਕਾਹਦੀਆਂ ਗੱਲਾਂ ਕੀਤੀਆਂ, ਉਹ ਤਾਂ ਮੈਂ ਬਾਅਦ ਚ ਦੇਖੂੰਗੀ। ਕਿਹੜਾ ਚੱਲ ਮੈਂ ਮਿਲ ਤਾਂ ਲਵਾਂ, ਪਤਾ ਲੱਗ ਜੂ ਮੈਨੂੰ ਮਿਲ ਕੇ।
ਉਹ ਲੈ ਹਰਪ੍ਰੀਤ ਨਾ ਐਵੇਂ ਹੀ ਸ਼ੱਕ ਕਰਦੇ ਰਹਿੰਦੀ ਆ ਸਾਰਾ ਦਿਨ ਬੇਬੇ ਤੇ, ਆਖੇ ਐ ਨਾ ਦੇ ਦੇ ਐ ਨਹੀਂ ਦੇ। ਬੇਬੇ ਨੇ ਵਿਚਾਰੀ ਨੇ ਕੀ, ਬੇਬੇ ਤਾਂ ਭੋਲੀ ਭਾਲੀ ਐ, ਅਹੀ ਜਿਹੀ ਤਾਂ ਬੇਬੇ ਦੇ ਮਨ 'ਚ ਗੱਲ ਹੀ ਨਹੀਂ ਹੈਗੀ। ਉਹ ਜਾ ਕੇ ਮੈਂ ਪਤਾ ਕਰਦਾ, ਉਹਦਾ ਐਵੇਂ ਹੀ ਕਰੀ ਜਾਂਦੀ ਐ ਸਾਰਾ ਦਿਨ।
ਹਰਪ੍ਰੀਤ, ਤੂੰ ਕਿੱਥੇ ਗਈ ਸੀ?
ਸਤਿ ਸ੍ਰੀ ਅਕਾਲ ਬਈ, ਹੋਰ ਠੀਕ ਹੈ?
ਹਾਂ, ਠੀਕ ਆ, ਵਧੀਆ।
ਮੈਂ ਤਾਂ ਇੱਧਰ ਮੱਝਾਂ ਨੂੰ ਨੀਰਾ ਪਾਈ ਜਾਂਦੀ ਸੀ, ਮੈਨੂੰ ਬੇਬੇ ਨੇ ਦੱਸਿਆ ਨਹੀਂ ਵੀ ਰਾਜਵੀਰ ਨੇ ਆਉਣਾ।
ਮੈਂ ਤਾਂ ਕਿਹੜੇ ਵੇਲਿਆਂ ਦੀ ਆ ਰਹੀ ਆ, ਬੇਬੇ ਨਾਲ ਗੱਲਾਂ ਕਰੀ ਜਾਂਦੀ ਆ ਕਦੋਂ ਦੀ।
ਤੂੰ ਕਿਹੜੇ ਵੇਲਿਆਂ ਦੀ ਆ ਵੀ ਰਹੀ ਹੈ? ਬੇਬੇ ਨੇ ਤੇਰੇ ਨੂੰ ਫੋਨ ਤੇ ਲਾ ਕੇ ਤੇਰੇ ਨਾਲ ਗੱਲ ਵੀ ਕੀਤੀ ਵੀ ਭਾਈ ਤੂੰ ਉਰੇ ਆ ਯਾਰ, ਦਿੱਤੇ ਆਈ ਹੋਈ ਹੈ ਨਾ।
ਹਾਂ,
ਬੇਬੇ ਮੈਨੂੰ ਨਹੀਂ ਦੱਸ ਸਕਦੀ?
ਉਹ ਤਾਂ ਹੁਣ ਬੇਬੇ ਨੂੰ ਆਉਣੀ ਚਾਹੀਦੀ ਆ।
ਮੈਥੋਂ ਤਾਂ ਬੇਬੇ ਨਾ ਚੋਰੀਆਂ ਰੱਖਦੀ ਆ ਹਰੇਕ ਗੱਲ ਦੀਆਂ, ਬੇਬੇ ਜਮੀ ਨਹੀਂ ਦੱਸਦੀ ਮੇਰੇ ਕੋਲ ਤਾਂ ਗੱਲ।
ਚੱਲ ਕਾਹਨੂੰ ਚੋਰੀਆਂ ਤਾਂ ਕਾਹਨੂੰ ਰੱਖਦੀ, ਤੈਨੂੰ ਤਾਂ ਐਵੇਂ ਵਹਿਮ ਹੋ ਜਾਂਦਾ।
ਮੈਨੂੰ ਐ ਦੱਸ, ਵਹਿਮ ਨਹੀਂ, ਹੋਰ ਤੇਰਾ ਐਂ ਦੱਸ ਪਰਿਵਾਰ ਸਾਰਾ ਠੀਕ ਸੀ?
ਸਾਰੇ ਠੀਕ ਠਾਕ ਆ, ਵਧੀਆ। ਮੈਂ ਤਾਂ ਨਾ ਮੇਰੀ ਨਣਦ ਕੋਲੇ ਆਈ ਹੋਈ ਸੀ, ਮੈਂ ਕਿਹਾ ਚੱਲ ਬੇਬੇ ਦਾ ਪਤਾ ਲੈ ਜਾ।
ਐ ਤਾਂ ਮੈਨੂੰ ਪਤਾ ਦੱਸਿਆ ਹੀ ਤੇਰੇ ਬਾਈ ਨੇ ਵੀ ਰਣਜੀਤੇ ਵਾਲੇ ਆਈ ਹੋਈ ਸੀ ਭੈਣ।
ਹਾਂ ਹਾਂ।
ਤੇ ਮੈਂ ਤਾਂ ਐ ਪੁੱਛਦੀ ਸੀ, ਮੈਂ ਬੇਬੇ ਨੂੰ 2 ਮਹੀਨੇ ਹੋ ਗਏ ਪੈਸੇ ਨਹੀਂ ਮਿਲੀ, ਕਿਤੇ ਤੂੰ ਪੈਸੇ ਲੈਣ ਤਾਂ ਨਹੀਂ ਬੇਬੇ ਨੇ ਕਢਾ ਲਏ ਹੁਣ?
ਨਾ ਨਾ, ਮੈਨੂੰ ਕੀ ਲੋੜ ਆ ਪੈਸਿਆਂ ਦੀ, ਮੇਰੇ ਕੋਲੇ ਰੱਬ ਦਾ ਦਿੱਤਾ ਸਭ ਕੁਛ ਆ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਈ।
ਉਹ ਤੂੰ ਕੀ ਗੱਲਾਂ ਕਰੀ ਜਾਂਦੀ ਐ ਇਹ?
ਨਾ ਤੈਨੂੰ ਵੀ ਨਹੀਂ ਮਿਲੀ ਹਲੇ ਰਾਜਵੀਰ?
ਉਹ ਮੈਨੂੰ ਕਿੱਥੇ ਮਿਲ ਗਈ ਆ? ਮੈਨੂੰ ਤਾਂ ਊਂ ਫੋਨ ਤੇ ਗੱਲ ਦੱਸੀ ਸੀ ਬੇਬੇ ਨੇ, ਫੋਨ ਤੇ ਗੱਲ ਹੋ ਗਈ ਭਈ ਆਊਗੀ।
ਨਾ ਮਿਲੂੰਗੀ ਤਾਂ ਮੈਂ ਫੇਰ ਹੀ ਜੇ ਤੁਸੀਂ ਘਰੇ ਖੜੋਗੇ।
ਅੱਛਾ,
ਨਾ ਪਹਿਲਾਂ ਤਾਂ ਮੈਨੂੰ ਤੂੰ ਨਹੀਂ ਦਿਸੀ, ਨਾ ਮੈਨੂੰ ਬਾਈ ਦਿਸਿਆ।
ਘਰੇ ਤਾਂ ਹੁਣ ਤੈਨੂੰ ਦੱਸੀ ਤਾਂ ਨਹੀਂ ਸਾਨੂੰ ਤਾਂ ਇੱਧਰ, ਮੈਨੂੰ ਤਾਂ ਪਸ਼ੂਆਂ ਕਰਨੀ ਕਿਹੜੇ ਵੇਲੇ ਹੋ ਗਏ ਗਈ ਨੂੰ। ਆ ਤੇਰਾ ਬਾਈ ਤਾਂ ਹੁਣੀ ਆਇਆ ਸੀ ਮੇਰੇ ਕੋਲੇ, ਇੱਧਰੋਂ ਹੀ ਗਿਆ ਸੀ।
ਭੈਣੇ, ਤੂੰ ਹੁਣ ਰਹੇਂਗੀ ਕਿ ਜਾਏਂਗੀ ਅੱਜ?
ਨਾ ਨਾ, ਮੇਰਾ ਕਿੱਥੇ ਬਈ ਰਹਿਣ ਦਾ ਟਾਈਮ ਆ, ਮੈਂ ਤਾਂ ਜਾਨੀ ਆ।
ਰਹਿ ਜਾਣਾ ਫਿਰ ਰਾਤ ਲਾਏ ਤੜਕੇ ਵਗ ਜੀ।
ਨਹੀਂ ਹਰਪ੍ਰੀਤ, ਤੈਨੂੰ ਪਤਾ ਮੇਰੇ ਜਵਾਕ ਨਹੀਂ ਰਹਿੰਦੇ ਹੈਗੇ।
ਭੈਣੇ, ਸੱਚੀ ਗੱਲ ਤੁਸੀਂ ਝੂਠ ਨਾ ਬੋਲੀ।
ਹਾਂ।
ਜੇ ਬੇਬੇ ਤੈਨੂੰ ਨਾ ਫੋਨ ਕਰਦੀ, ਤੂੰ ਆਰਾਮ ਦੇ ਤੇਰੇ ਤੋਂ ਮੁੜੀ ਜਾਂਦੀ, ਸਾਡੇ ਕੋਲੇ ਆਉਂਦੀ ਨਹੀਂ ਸੀ ਤੂੰ।
ਫੇਰ ਤਾਂ ਮੈਂ ਮੁੜ ਜਾਂਦੀ। ਦੇਖ ਬਈ, ਮੇਰੇ ਕੋਲ ਇੰਨਾ ਨਹੀਂ ਹੈਗਾ ਟਾਈਮ, ਤੇ ਦਿਨ ਹੋਏ ਪਏ ਛੋਟੇ, ਘਰੇ ਵੀ ਤੈਨੂੰ ਪਤਾ ਕੰਮ ਧੰਦਾ ਕਰਨਾ ਹੁੰਦਾ।
ਉਹ ਫਿਰ ਐਂ ਕਰ, ਵਿਚਾਰੀ ਨੇ ਹੁਣ ਜਾਣਾ ਹੀ ਹੁਣ ਤਾਂ ਤੇਰਾ ਬਾਈ ਚੜਾ ਜਾਂਦਾ ਅੱਡੇ ਤੇ,
ਹਾਂ, ਮੈਂ ਤਾਂ ਜਾਣਾ ਹੀ ਆ।
ਚੱਲ ਭੈਣੇ, ਮੈਂ ਤੈਨੂੰ ਜੇ ਤੂੰ ਜਾਣਾ ਨਾ ਫਿਰ ਕਵੇਲਾ ਮੋਟਰਸਾਈਕਲ ਤੇ ਤੈਨੂੰ ਮੈਂ
ਫਿਰ ਤੈਨੂੰ ਕਵੇਲਾ ਹੋ ਜੂ।
ਨਾ ਨਾ, ਤੂੰ
ਬੇਬੇ
ਚੜਾ ਅੱਡੇ ਤੇ।
ਐਂ ਕਰ ਬਈ, ਮੇਰੀ ਗੱਲ ਸੁਣ, ਮੈਂ ਤਾਂ ਨਾ ਬੇਬੇ ਨਾਲ ਹੀ ਜਾਊਂਗੀ।
ਕਿੱਧਰ ਵਗ ਗਈ? ਬੇਬੇ ਕਿੱਥੇ?
ਬੇਬੇ ਤਾਂ ਇੱਥੇ ਹੀ ਫਿਰਦੀ ਸੀਗੀ, ਪਤਾ ਨਹੀਂ ਕਿੱਧਰ ਭੱਗ ਗਈ ਹੁਣ।
ਬੇਬੇ ਨਾਲ ਕਿਉਂ ਜਾਏਂਗੀ? ਤੇਰਾ ਬਾਈ ਚੜਾ ਜਾਂਦਾ ਮੋਟਰਸਾਈਕਲ ਤੇ ਵਗ
ਮੈਂ ਚੜਾ ਆਉਂਦਾ
ਕਾਹਨੂੰ,
ਜਾ।
ਤੈਨੂੰ ਨਾਲ।
ਮੈਂ ਬੇਬੇ ਨਾਲ ਤੁਰੀ ਜਾਊਂਗੀ, ਬੇਬੇ ਨੇ ਨਾ ਦਵਾਈ ਲੈਣ ਜਾਣਾ।
ਬੇਬੇ ਨੂੰ ਹੁਣ ਤਾਂ ਮਿਲ ਕੇ ਹਟੀ ਆਂ, ਬੇਬੇ ਨਾਲ ਕੀ ਗੱਲ ਕਰਨੀ ਹੈ ਹੁਣ? ਤੂੰ ਮੋਟਰਸਾਈਕਲ ਤੇ ਚੜ ਜਾ।
ਨਾਲੇ ਤਾਂ ਅਸੀਂ ਮਾਵਾਂ ਧੀਆਂ ਗੱਲਾਂ ਬਾਤਾਂ ਕਰ ਲਾਂਗੇ, ਨਾਲੇ ਬੇਬੇ ਨੂੰ ਥੋੜਾ ਜਿਹਾ ਕੰਮ ਆ, ਨਾਲੇ ਮੈਨੂੰ ਛੱਡ ਆਊਗੀ।
ਚੱਲ ਚੰਗਾ ਭੈਣੇ, ਤੇਰੀ ਮਰਜ਼ੀ ਹੈ ਫਿਰ, ਮੈਂ ਤਾਂ
ਹਾਂ।
ਕੰਮ ਕਿਤੇ ਉਹੀ ਤਾਂ ਨਹੀਂ ਜਿਹੜਾ ਮੈਂ ਕਿਹਾ ਤੈਨੂੰ?
ਮੱਝਾਂ ਨੂੰ ਸਾਂਭ ਦਾਂਗਾ।
ਨਾ 5 ਤਾਂ ਵੱਜੇ ਪਏ ਆ, ਇਸ ਵੇਲੇ ਕਿਹੜੀਆਂ ਬੈਂਕਾਂ ਖੁੱਲਦੀਆਂ ਨੇਗੀਆਂ।
ਚੱਲ ਚੰਗਾ ਭਾਈ, ਬਸ ਹੁਣ ਮੁੜੇਂਗੀ ਹੁਣ ਤੇ ਚਾਹ ਪਾਣੀ ਨਾ, ਚਾਹ ਵੀ ਕਰਕੇ ਪੀ ਲਈ ਤੁਸੀਂ?
ਵੀ ਮੈਂ ਬੇਬੇ ਦੀ ਪੈਨਸ਼ਨ ਲੈ ਜੂ ਕਢਾ ਕੇ। ਨਾ ਤੂੰ ਐਂ ਦੱਸ ਮੈਨੂੰ ਪਹਿਲਾਂ ਮੈਂ, ਆਹੋ ਮੈਂ ਤਾਂ ਆਪ ਹੀ ਕਰਕੇ ਪੀ ਲਈ। ਤੂੰ ਐਂ ਦੱਸ, ਹਾਂ ਹੀ ਕਹਿ ਦਿੰਦੀ ਆ ਜਰਕ ਦੇਣੇ ਵੀ ਬੇਬੇ ਦੀ ਪੈਨਸ਼ਨ ਨਹੀਂ ਆਈ ਜਾਂ ਤੂੰ ਨਹੀਂ ਲੈ ਗਈ। ਪਹਿਲਾਂ ਮੈਂ ਇਦੋਂ ਪਹਿਲਾਂ ਕਿੰਨੇ ਕੁ ਵਾਰੀ ਪੈਸੇ ਲੈ ਗਈ ਬੇਬੇ ਤੋਂ?
ਪਹਿਲਾਂ ਤਾਂ ਨਹੀਂ ਲੈ ਕੇ ਗਈ, ਬੇਬੇ ਨੇ ਮੈਨੂੰ ਲਾਰਾ ਲਾ ਰੱਖਿਆ। ਬੇਬੇ ਕਹਿੰਦੀ ਤੈਨੂੰ ਮੈਂ ਕੱਪੜੇ ਲਿਆ ਕੇ ਦੇਊਂਗੀ। ਦੇਖ ਲੈ, ਨਾ ਤਾਂ ਤੇਰੇ ਬਾਈ ਨੂੰ ਲਿਆਉਣ ਦਿੱਤੇ, ਨਾ ਆਪ ਦਵਾ ਕੇ ਲਿਆਉਂਦੀ ਹੈ। ਤੂੰ ਹੀ ਕਹਿ ਦੇ ਭਾਈ ਫਿਰ।
ਚੱਲ ਕੋਈ ਨੀ, ਸਬਰ ਰੱਖ ਲੈ, ਤੇਰੇ ਕੋਲ ਬਥੇਰੇ ਸੂਟ ਆ, ਐਡੇ ਸੋਹਣੇ ਤਾਂ ਪਾਈ ਫਿਰਦੀ ਆ, ਲਿਆ ਦੂਗੀ ਕੋਈ ਨੀ।
ਤੇ ਫਿਰ ਤੂੰ ਕਹਿ ਦੀ ਨਾ ਬੇਬੇ ਨੂੰ, ਇੰਨਾ ਤਾਂ ਕਹਿ ਸਕਦੀ ਐ। ਤੇਰੀ ਤਾਂ ਬੇਬੇ ਸੁਣਦੀ ਐ, ਮੇਰੀ ਤਾਂ ਨਹੀਂ ਗੱਲ ਸੁਣਦੀ।
ਚੱਲ ਕੋਈ ਨੀ, ਮੈਂ ਕੀ ਕਹੂੰਗੀ ਬੇਬੇ ਨੂੰ, ਤੈਨੂੰ ਲਿਆ ਦੂਗੀ ਦੋ ਗਰਮ ਸੂਟ।
ਚੰਗਾ ਚੰਗਾ ਚੰਗਾ, ਫਿਰ ਵਗ ਜਾ।
ਹਾਂ ਚੱਲ ਚੰਗਾ, ਹੁਣ ਮੈਂ ਜਾਨੀ ਆ। ਮੈਂ ਤਾਂ ਦੇ ਕੇ ਜਾਨੀ ਹੁੰਨੀ ਆ ਬੇਬੇ ਨੂੰ ਕੁਛ ਨਾ ਕੁਛ, ਲਿਜਾਂਦੀ ਨੀ ਕੁਛ।
ਠੀਕ ਐ, ਚੰਗਾ ਫਿਰ ਵਗ ਜਾ। ਠੀਕ ਆ। ਕਹਿੰਦੀ ਐ ਮੈਂ ਲਿਜਾਂਦੀ ਨਹੀਂ। ਕੋਈ ਨਹੀਂ, ਮੈਨੂੰ ਪਤਾ ਤਾਂ ਲੱਗ ਹੀ ਜਾਊ। ਰਿਕਾਰਡਿੰਗ ਕੱਢਦੀ ਉਹਦੇ ਮੋਬਾਈਲ ਤੇ, ਰਿਕਾਰਡਿੰਗ ਲੱਗੀ ਸੀ ਵੀ ਗੱਲਾਂ ਕੀ ਹੋਈਆਂ ਮਾਵਾਂ ਧੀਆਂ ਦੀਆਂ। ਫੇਰ ਕੱਢੂ ਮੈਂ ਤੁਹਾਡੀ ਪੋਲ ਖੋਲੂੰ ਦੋਨਾਂ ਦੀ।
ਕੱਪੜੇ ਤਾਂ ਪਾ ਕੇ ਧਰਤੇ ਹੁਣ ਝੋਲੇ 'ਚ।
ਆ ਜਾ ਆ ਜਾ ਬੇਬੇ, ਚੱਕ ਲਿਆ ਨਾ ਕੱਪੜੇ।
ਜੀ ਤੂੰ ਚੁੱਪ ਕਰ, ਮੈਨੂੰ ਬਾਹਰ ਦਾ ਦਿੰਦੇ, ਆਪਾਂ ਇੱਧਰਲੇ ਗੇਟ ਫੜਾਉ ਮੈਂ ਤੈਨੂੰ ਕੱਪੜੇ। ਤੂੰ ਆਈਂਦੀ ਆ ਜਾ, ਆਈਂਦੀ ਆ ਜਾ।
ਚੱਲ ਚੰਗਾ ਬੇਬੇ, ਲਾ ਦੇ ਬਾਹਰ ਫਿਰ। ਨਾ ਇੱਧਰ ਦੀ ਆ ਨਾ ਬੇਬੇ।
ਨਹੀਂ ਮੈਂ ਕਿਹਾ ਉਧਰਲੇ ਗੇਟ ਚੱਕ ਲੈਂਦੀਆਂ।
ਓਹੋ, ਉਹਦੇ ਸਾਹਮਣੇ ਤਾਂ ਨਿਕਲ ਮੇਰੇ ਨਾਲ।
ਇਹ ਲੈ ਆ ਜਾ,
ਲੈ ਚੱਲ, ਸਾਹਮਣੇ ਖੜੀ ਸੀ, ਇੱਧਰ ਓਲੇ ਚ ਹੋ ਕੇ ਝਾਕੀ ਜਾਂਦੀ ਐ।
ਆ ਜਾ, ਆ ਜਾ, ਭੱਜਿਆ ਕੇਰਾ। ਮੈਂ ਤਾਂ ਕੋਈ ਝਾਕੀ ਜਾਣ ਦੇ, ਮੈਂ ਤਾਂ ਬਾਹਰ ਦਾਤਾ ਆਏਂ ਬੜਾ ਪਤਾ ਲੱਗਦਾ ਉਹਨੂੰ। ਮੈਂ ਹੁਣ ਚੱਕ ਲਿਆਉਂਗੀ।
ਹਾਂ, ਐਂ ਦੀ ਚੱਕ ਕੇ ਲਿਆ, ਮਾੜਾ ਦਿਮਾਗ ਤੋਂ ਕੰਮ ਲਿਆ ਕਰ ਬੇਬੇ।
ਹਾਂ ਲਿਆਉਣੀ ਐ। ਨੀ ਕੀ ਕਰਾਂ, ਨੀ ਕੀ ਕਰਾਂ, ਉਹੀ ਗੱਲ ਵਾਂਗੂ ਰਾਜਵੀਰ, ਤੇਰੀ ਮਾਰੀ ਨਾ ਮੈਨੂੰ ਚੋਰੀ ਕਰਨੀ ਪੈਂਦੀ ਐ।
ਚੱਕ ਲਿਆ, ਚੱਕ ਲਿਆ, ਚੱਕ ਦੇਣੇ।
ਉਹ ਨੀ ਮੈਂ ਚੋਰੀ ਕਰਦੀ ਕਿਸੇ ਗੱਲ ਦੀ, ਤੇਰੀ ਮਾਰੀ ਨੂੰ ਕਰਨੀ ਪੈਂਦੀ ਐ ਮੈਨੂੰ, ਆਦੀ ਧੀ ਦੀ ਮਾਰੀ ਨੂੰ।
ਨਹੀਂ ਚੱਲ ਕੋਈ ਨੀ ਬੇਬੇ, ਆ ਜਾ ਭੇੜ ਬਾਰ।
ਚੱਲ ਬਸ ਕੁਛ ਨੀ ਹੁੰਦਾ, ਆਈਂ ਦਾ ਦੇ ਕੇ ਚੱਲ ਆ ਜਾ ਕੇ।
ਨਹੀਂ ਬੇਬੇ, ਚੱਲ ਚੱਲ।
ਖੜ ਜਾ, ਖੜ ਜਾ ਬੇਬੇ।
ਹਾਂ ਭਾਈ, ਕੀ ਹੈ?
ਆ ਕੀ ਹੈ?
ਇਹ ਤਾਂ ਭਾਈ ਲੀੜੇ, ਇਹ ਕੁੜੀ ਇੱਥੇ ਝੋਲਾ ਧਰਿਆ ਸੀ ਇਹਨੇ ਲਿਆ
ਇਹ ਤਾਂ ਨਾ ਹਰਪ੍ਰੀਤ ਮੈਂ
ਕਿਹੜਾ
ਕੇ,
ਲੈ ਕੇ ਆਈ।
ਝੋਲਾ?
ਇੱਥੇ ਧਰਿਆ ਸੀ ਇਹਨੇ ਲਿਆ ਕੇ।
ਓਹੋ ਬੇਬੇ, ਮੈਂ ਆਉਂਦੀ ਹੋਈ ਲੈ ਕੇ ਤਾਂ ਆਈ ਆਂ ਆਪਣੀ ਨਣਦ ਕੋਲੋਂ।
ਹਾਂ, ਫੇਰ ਝੋਲਾ ਤੇਰੇ ਹੀ ਆ, ਫੇਰ ਇਹ ਤੈਂ ਧਰਿਆ ਝੋਲਾ।
ਤੇ ਹੋਰ ਹੁਣ
ਹੈਂ, ਕਿੱਥੋਂ ਲਿਆਈ?
ਹੋਰ
ਮੈਂ ਉਹਦੀ ਨਣਦ ਕੋਲੋਂ ਲੈ ਕੇ ਆਈ ਆ।
ਵੀ ਉੱਥੋਂ ਲੈ ਕੇ ਆਈ ਆ, ਇੱਥੇ ਧਰਤਾ ਇਹਨੇ ਭਾਈ ਮੈਂ।
ਅੱਛਾ, ਆ ਤੇਰੀ ਨਣਦ ਨੇ ਦਿੱਤਾ ਤੈਨੂੰ ਇੰਨਾ ਕੁਛ?
ਤੇ ਹੋਰ ਆਵੇ।
ਆ ਛੂਟ ਵੀ ਅਣਸਿਆਂ ਤੇ ਤੇਰੀ ਨਣਦ ਨੇ ਦੇਤੇ।
ਤੇ ਹੋਰ ਹੁਣ ਬੋ ਮੈਂ ਮਰ ਜਾ, ਸਾਰਾ
ਆ ਛਾਉੜਾ ਭਾਈ ਦੇਖ।
ਅੱਛਾ,
ਕੁਝ ਫਰੋਲੂਗੀ ਹੁਣ।
ਹੋਰ ਲੈ ਦੱਸ।
ਹੈ ਆ ਨੀ ਬੇਬੇ, ਆ ਸੂਟ ਤਾਂ ਤੂੰ ਕਿੱਦਾਂ ਦੀ ਲਿਆਈ ਬੈਠੀ ਐ ਤੇ ਤੂੰ ਕਹਿੰਦੀ ਇਹਦੀ ਨਣਦ ਨੇ ਦਿੱਤੇ ਐ।
ਹਾਂ ਭਾਈ। ਕੁੜੇ ਇੱਕੋ ਜਿਹਾ ਭਾਈ ਹੁਣ ਹੁੰਦੀ ਨੇ ਲੀੜੇ, ਹੁਣ ਆਏਂ ਤਾਂ ਨਹੀਂ ਵੀ ਕੋਈ ਇੱਕੋ ਜਿਹੇ ਹੁੰਦੇ ਨਹੀਂ।
ਹੈਂ, ਚਾਲਾਂ ਨਾ ਕਰ, ਮੈਂ ਤੈਨੂੰ ਦੱਸਾਂ, ਸਿੱਧੀ ਸਿੱਧੀ ਮੰਨ ਜਾ ਵੀ ਕੁੜੀ ਨੂੰ ਪੈਨਸ਼ਨ ਵਾਲੇ ਪੈਸਿਆਂ ਚੋਂ ਚੋਰੀਆਂ ਲੀੜੇ ਲਿਆ ਕੇ ਦਿੰਦੀ ਸੀ।
ਕੁੜਿਆਂ ਦੀ ਨੰਦ ਕੋਲੋਂ ਲਿਆਈ, ਤੂੰ ਤਾਂ ਉਸ ਕੋਲੇ ਥੱਪੀ ਜਾਂਦੇ, ਕਿਹੜੇ ਨੇ ਲਿਆ ਕੇ ਦਿੱਤੇ ਨੇ?
ਲੈ ਦੇਖ ਲੈ ਕਿਵੇਂ ਲਿਆ ਕੇ ਦਿੱਤੇ ਆ ਹਰਪ੍ਰੀਤ, ਐਵੇਂ ਹੀ ਮਾਰੀ ਜਾਨੀ ਆ। ਇਹ ਤਾਂ ਮੈਂ ਆਪ ਲੈ ਕੇ ਆਈ ਆ।
ਤੇਰਾ ਲੀੜੇ ਭਾਈ, ਆਹ ਦੱਸ ਮੈਨੂੰ ਇਹ ਕਿਵੇਂ ਆ ਗਏ?
ਇਹ ਤਾਂ ਮੈਂ ਆਉਂਦੀ ਹੋਈ ਲੈ ਕੇ ਆਈ ਸੀ, ਤੈਨੂੰ 20 ਵਾਰੀ ਤਾਂ ਦੱਸਤਾ।
ਅੱਛਾ, ਤੇਰੀ ਨਣਦ ਨੇ ਤੈਨੂੰ ਦੋ ਤਿੰਨ ਛੂਟ ਦੇਤੇ, ਨਾਲੇ ਤੈਨੂੰ ਦੋ ਤਿੰਨ ਸ਼ਾਲ ਦੇਤੇ, ਫੁਲਕਾਰੀਆਂ ਦੇਤੀਆਂ।
ਤੇ ਹੋਰ ਭਾਈ
ਆ ਸਾਰੇ ਕਿੱਤੇ ਬੇਬੇ ਦੇ ਐ। ਆਹ ਦੇਖ, ਆਹ ਕਿੱਤੇ।
ਲੈ ਕਿ ਮੇਰੇ ਭਾਈ ਕੀ ਕੀਤੇ ਨੇ?
ਬੂ ਮੈਂ ਮਰ ਜਾ ਨੀ, ਜਿੱਤੇ ਤਾਏ ਕੇ ਘਰੇ ਆਏ ਸੀ, ਆਹ ਦੋ ਸ਼ਾਲ ਇੱਕ ਤਾਂ ਮੈਨੂੰ ਲਿਆ ਕੇ ਦਿੱਤਾ ਸੀ ਤੇ ਆਹ ਤੂੰ ਕਹਿੰਦੀ ਮੈਂ ਆਪਦਾ ਹੈ ਕਿ ਆਹ ਤੇਰਾ ਹੈ, ਤੇ ਦੇ ਤੇ ਤੂੰ ਚੱਕ ਕੇ ਇਹਨੂੰ।
ਜੇ ਮੇਰੇ ਕੁੜੇ ਕਿੱਥੋਂ ਦੇ ਤੇ ਉਹ ਕਹਿੰਦਾ ਨਾ ਬਾਹੇ ਪਿਆ ਰਹਿੰਦਾ ਹਰਪ੍ਰੀਤ, ਤੂੰ ਦੇਖ ਲੈ ਚੋਰਾ ਵਾਂਗੂ ਆ ਕੇ ਉਹ ਕਰ ਲਈਆਂ ਪਾ ਇਹਦੀ ਲੀੜੇ।
ਲੈ ਤੂੰ ਪਾ ਮੇਰੇ ਲੀੜੇ, ਮੇਰੀ ਤਾਂ ਬੱਸ ਲੰਘੀ ਜਾਂਦੀ ਆ।
ਮੈਨੂੰ ਐ ਦੱਸ, ਆਹ ਤਾਏ ਕੇ ਘਰੇ ਲੈਤੇ ਸੀ ਸ਼ਾਲ ਬਈ, ਮੈਂ ਉਹਦੇ ਆਖਿਆ ਸੀ ਮੈਂ ਵੀ ਰਾਜਵੀਰ ਦਾ ਸ਼ਾਲ ਨਾਲ ਲੈ ਲੈ, ਇੱਕ ਇੱਕ ਮੇਰਾ ਲੈ ਦੇ। ਮੈਨੂੰ ਕਹਿੰਦੀ ਨਾ ਨਾ, ਮੈਂ ਤਾਂ ਰਾਜਵੀਰ ਨੂੰ ਕੱਪੜੇ ਨਹੀਂ ਦਿੰਦੀ।
ਬੇਬੇ ਫਿਰ ਤੂੰ ਲੈ ਜਾ ਕਰ ਨੜ ਇਹਨੂੰ ਵੀ ਇੱਕ।
ਹਾਂ, ਪਹਿਲਾਂ ਪੁੱਛ ਬੇਬੇ ਨੂੰ ਪੁੱਛ
ਕੁੜੇ ਲਿਆ ਦੂੰ ਫਿਰ, ਕਿੱਦੇ ਕਿੱਦੇ ਪਿਲਛਣ ਮਿਲੀ ਰਾਜਵੀਰ, ਫਿਰ ਮੈਂ ਉਹਦੇ ਲਿਆ ਦੂੰਗੀ ਭਾਈ।
ਬਈ।
ਤੂੰ ਤਾਂ ਆਪ ਬਾਹਲੀ ਕੰਜੂਸਣੀ ਆ, ਇੱਕ ਚੀਜ਼ ਇਹਨੂੰ ਲੈ ਦਿਆ ਕਰ।
ਮੈਨੂੰ ਐ ਦੱਸ, ਜਦੋਂ ਮੈਂ ਤੇਰੇ ਨਾਲ ਫਰਕ ਨਹੀਂ ਰੱਖਦੀ ਜਾਂ ਤਾਂ ਐ ਕਹੇ ਬੇਬੇ ਵੀ ਰਾਜਵੀਰ ਨੂੰ ਦੇਣ ਨਹੀਂ ਦਿੰਦੀ, ਮੈਂ ਤੈਨੂੰ ਕਹਿੰਦੀ ਨਹੀਂ ਦੋਨਾਂ ਨੂੰ ਇੱਕੋ ਜਿਹੇ ਲਿਆਣੇ, ਤੂੰ ਫਰਕ ਰੱਖਦੀ ਆ, ਤੂੰ ਚੋਰੀਆਂ ਦਿੰਦੀ ਐ ਇਹਨੂੰ।
ਚੋਰੀਆਂ ਨਹੀਂ ਦਿੰਦੀ ਕੋਈ ਨਾ, ਕਿਤੇ ਹੁਣ ਮੇਰੀ ਪਿਲਛਣ ਮਿਲ ਗਈ ਨਾ, ਭਾਵੇਂ ਦੋ ਮੰਗਾ ਲਈ ਭਾਈ, ਤੇ ਆ ਤੂੰ ਪਾ ਇਹਨੂੰ।
ਕਾਹਨੂੰ ਬੇਬੇ, ਨਹੀਂ ਅੱਧੇ ਤੂੰ ਇਹਨੂੰ ਦੇ, ਇਹ ਚੋਂ ਰੱਖ ਲੈ ਹਰਪ੍ਰੀਤ ਇੱਕ ਸੂਟ ਜਿਹੜਾ ਰੱਖਣਾ ਤੂੰ।
ਲੈ ਕੁੜੇ,
ਚੱਲ ਮੈਨੂੰ ਤਾਂ ਆਹ ਦੇ ਜਾ, ਮੋਟਾ ਦੇ ਜਾ, ਮੇਰੇ ਤਾਂ ਮੋਟੇ ਕੱਪੜੇ ਨਹੀਂ।
ਆ ਚੱਕ ਇੱਕ ਸ਼ਾਲ ਰੱਖ ਲੈ, ਆ ਪਾ ਬੇਬੇ ਵਿੱਚ, ਤੂੰ ਕਲੇਸ਼ ਨਾ ਕਰਿਆ ਕਰ ਬਾਹਲੇ।
ਲੈ ਕੁੜੇ ਤੇਰੇ
ਰਾਜਵੀਰ, ਜੇ ਤੇਰੇ ਵਾਂਗੂ ਮੇਰੇ ਨਾਲ ਇਹ ਵਰਤੇਵਾ ਰੱਖੇ ਨਾ, ਮੈਂ ਕਦੇ ਨਹੀਂ ਲੜਦੀ ਬੇਬੇ ਨਾਲ। ਜਦੋਂ ਚੋਰੀਆਂ ਚੀਜ਼ਾਂ ਦਿੰਦੀ ਐ, ਕਿੰਨਾ ਕੁ ਚਿਰ ਦੇਂਗੀ ਚੋਰੀਆਂ? ਜਿੱਦੇ ਮਰ ਗਈ ਨਾ ਉਹਦੇ ਅਸੀਂ ਵਰਤਣਾ ਕੁੜੀ ਨਾਲ।
ਚੱਲ ਕੋਈ ਨੀ, ਤੂੰ ਹੁਣ ਮੇਰੀ ਗੱਲ ਸੁਣ,
ਕੁੜੇ ਐਵੇਂ ਲੱਗਦਾ ਹੁਣ ਤੇਰੀ ਮਾਂ ਵੀ ਤੈਨੂੰ ਦਿੰਦੀ ਹੋਊਗੀ ਕੋਈ ਨਾ ਕੋਈ ਚੀਜ਼ ਚੋਰੀਆਂ ਦੀ ਫਿਰ ਜੇ ਚੋਂ।
ਹਾਂ, ਫਿਰ ਮੇਰੀ ਮਾਂ ਕਿਹੜਾ ਚੋਰੀਆਂ ਦਿੰਦੀ ਐ? ਕਿਉਂ ਦੇਊ ਚੋਰੀਆਂ ਮੇਰੀ ਮਾਂ?
ਆ ਜਾ ਬੇਬੇ, ਮੇਰੀ ਬੱਸ
ਮਾਵਾਂ ਤਾਂ ਕਰਦੀਆਂ ਹੀ
ਕਿਹੜੇ ਦਿੰਦੀ ਐ?
ਲੰਘ ਜੂ।
ਹੁੰਦੀਆਂ।
ਚੰਗਾ ਹਰਪ੍ਰੀਤ ਤੂੰ ਜਾ ਘਰੇ। ਚੱਲ ਬੇਬੇ ਆ ਜਾ, ਇੱਧਰ ਦੀ ਆ ਜਾ, ਆਪਾਂ ਤਾਂ ਐਂ ਦੀ ਚੱਲਾਂਗੇ।
ਆ ਜਾ ਭਾਈ, ਆ ਜਾ ਭਾਈ, ਬਾਹਲੀ ਕਲੇਸ਼ਣ ਹੈਗੀ।
ਬੇਬੇ ਕਿੱਧਰੋਂ ਆ ਗਈ ਇਹ? ਮੇਰਾ ਤਾਂ ਇੱਕ ਤਾਂ ਸੂਟ ਘਟ ਗਿਆ ਤੇ ਇੱਕ ਮੇਰਾ ਸ਼ਾਲ ਘਟ ਗਿਆ।
ਨਹੀਂ ਪੁੱਛ ਨਹੀਂ ਤੂੰ ਨਹੀਂ ਫੇਰ ਆਹ ਰਾਜਵੀਰ, ਮੇਰੀ ਸੁਣ ਲੈ ਗੱਲ, ਤੂੰ ਫੜਾਤਾ, ਮੈਂ ਤਾਂ ਇਹਨੂੰ ਜਮਾ ਨਹੀਂ ਸੀ ਫੜਾਉਂਦੀ ਛੂਟ।
ਫਿਰ ਕਲੇਸ਼ ਤਾਂ ਹੁਣ ਮਟਿਆਉਣਾ ਹੀ ਸੀ, ਹੁਣ ਤੈਨੂੰ ਪਤਾ ਲੜਾਈ ਕਿੱਡੀ ਵਿੱਢ ਕੇ ਬਹਿ ਜਾਂਦੀ।
ਕੁਛ ਨਹੀਂ ਸੀ ਹੁੰਦਾ, ਮੈਂ ਗੱਪ ਛੜੱਪ ਮਾਰ ਦਿੰਦੀ ਆਪੇ, ਤੂੰ ਤਾਂ ਆਪ ਜਰਕਦੇ ਨੇ ਫੜਾਤਾ ਕੱਢ ਕੇ ਛੂਟ।
ਤੇ ਮਗਰੋਂ ਤੂੰ ਰੋਟੀਆਂ ਵੀ ਖਾਣੀਆਂ ਨੇ, ਕੱਲੇ ਸੂਟ ਹੀ ਪੱਲੇ ਰਹਿ ਜਾਣਗੇ।
ਨਹੀਂ ਮੈਂ ਫੇਰ ਹੁਣ ਉਹਨੂੰ ਐ ਕਹਿ ਦਿੰਦੀ ਰਾਜਵੀਰ ਵੀ ਕਿਤੇ ਤੈਨੂੰ ਪਿੱਠਣ ਮਿਲੀ ਨਾ ਦੁਬਾਰੇ ਤੇ ਮੈਂ ਤੈਨੂੰ ਉਹਦੇ ਛੂਟ ਲਿਆ ਦੂੰਗੀ, ਐ ਕੁਛ ਨਹੀਂ ਸੀ ਕਹਿੰਦੀ।
ਚੱਲ ਕੋਈ ਨੀ, ਹੁਣ ਜਿੱਦੇ ਪਿਲਸਣ ਮਿਲੀ ਉਹਦੇ ਮੈਨੂੰ ਹੋਰ ਲਿਆ ਦੀ ਇੱਕ ਸੂਟ ਤੇ ਇੱਕ ਸ਼ਾਲ।
ਚੰਗਾ ਭਾਈ, ਲਿਆ ਦੂੰਗੀ।